ਢਾਬਾ ਚਲਾਉਣ ਦੀ ਕਹਾਣੀ ਵੀਰੇ ਉਸ ਵਕਤ ਵਾਪਰੀ ਜਿਸ ਟਾਈਮ ਮੇਰੇ ਪੈਰਾਂ ਦੇ ਵਿੱਚ ਚੱਪਲਾਂ ਨਹੀਂ ਸੀ ਹੁੰਦੀਆਂ, ਮੇਰੀ ਮੰਮੀ ਦੇ ਪੈਰਾਂ 'ਚ ਚੱਪਲਾਂ ਨਹੀਂ ਸੀ ਹੁੰਦੀਆਂ, ਮੇਰੀ ਬੇਟੀ ਦੀ ਸ਼ੀਸ਼ੀ 'ਚ ਪਾਉਣ ਨੂੰ ਦੁੱਧ ਨਹੀਂ ਸੀ ਹੁੰਦਾ। ਉਸ ਵਕਤ ਇਹ ਖਿਆਲ ਆਇਆ ਸੀਗਾ ਵੀ ਮਿਹਨਤ ਕੀਤੀ ਜਾਵੇ ਕਿਸੇ ਤੋਂ ਮੰਗਣ ਦੀ ਬਜਾਏ। ਜਿਹੜੇ ਹਾਲਾਤ ਸਾਡੇ ਹੋ ਗਏ ਸੀਗੇ, ਅਸੀਂ ਡਿਪਰੈਸ਼ਨ 'ਚ ਚਲੇ ਜਾਣੇ ਸੀ। ਜੇ ਮੈਂ ਕੰਧਾਂ ਦੇ ਨਾਲ ਮੈਂ ਬੈਠਣਾ ਤਾਂ ਮੈਂ ਕੰਧਾਂ ਨੂੰ ਦੇਖ ਦੇਖ ਕੇ ਰੋਈ ਜਾਂਦੀ ਹੁੰਦੀ ਸੀਗੀ ਵੀ ਕੀ ਸੀ, ਪੜ੍ਹੀ ਲਿਖੀ ਮੈਂ ਕਿੱਥੋਂ ਕਿੱਥੇ ਕੀ ਹੋ ਗਿਆ ਸਾਡੇ ਨਾਲ, ਹੈ ਨਾ। ਬਿਨਾਂ ਕਸੂਰੋਂ ਸਜ਼ਾ ਮਿਲੀ। ਇੱਕ ਤਾਂ ਹੁੰਦਾ ਨਾ ਵੀਰੇ ਕਦੇ ਕੋਈ ਗਲਤੀ ਕੀਤੀ ਹੁੰਦੀ ਆ, ਕੋਈ ਗਲਤੀ ਨਹੀਂ ਸੀ ਕਰੀ ਜ਼ਿੰਦਗੀ ਦੇ ਵਿੱਚ ਮੈਂ। ਸਹੁਰਿਆਂ ਵੱਲੋਂ ਵੀ ਮੈਨੂੰ ਇੱਥੇ ਬਿਠਾ ਦਿੱਤਾ ਗਿਆ ਵੀ ਮਤਲਬ ਮੈਂ ਗਰੀਬ ਘਰ ਦੀ ਕੁੜੀ ਸੀਗੀ। ਗੱਲ ਗੱਲ 'ਤੇ ਮੈਨੂੰ ਸੁਣਨ ਨੂੰ ਸ਼ਬਦ ਮਿਲਦੇ ਹੁੰਦੇ ਸੀ, ਮਲੰਗਾਂ ਦੀ ਆ ਗਈ ਸਾਡੇ, ਮਲੰਗਾਂ ਦੀ ਆ ਗਈ, ਤੈਨੂੰ ਤਾਂ ਅਕਲ ਹੀ ਨਹੀਂ ਹੈਗੀ। ਭਾਈ ਦੋਨੇ ਮੇਰੇ ਨਸ਼ੇੜੀ ਹੋ ਚੁੱਕੇ ਸੀਗੇ ਉਸ ਦੌਰ ਦੇ ਵਿੱਚ ਵੀ ਪਿਓ ਹੈ ਨਹੀਂ ਸੀਗਾ। ਜ਼ਮੀਨ ਜਾਇਦਾਦ ਪਹਿਲਾਂ ਹੀ ਹੈ ਨਹੀਂ ਸੀ ਵੀਰੇ ਸਾਡੇ ਕੋਲੇ। ਇੱਕ ਟਰਾਲੀ ਆਉਂਦੀ ਹੁੰਦੀ ਸੀ ਕਬਾੜ ਦੀ, ਜਿਹਦੇ ਵਿੱਚ ਕਬਾੜ ਦੀ ਭਰੀ ਹੋਈ ਟਰਾਲੀ ਦੇ ਵਿੱਚੋਂ ਕਬਾੜ ਚੁੱਕ ਕੇ, ਜਾਣੀ ਕਿ ਕੂੜਾ ਹੁੰਦਾ ਸੀ, ਉਹ 'ਚ ਨਿਰਾ ਹੀ ਗੰਦ ਮੰਦ, ਡੈਪਰ ਤੱਕ ਹੁੰਦੇ ਸੀਗੇ ਉੱਥੇ। ਅਤੇ ਉਸ ਟਰਾਲੀ ਨੂੰ ਛਾਂਟਣਾ ਪੈਂਦਾ ਸੀ, ਫਿਰ ਉਹਦੇ ਵਿੱਚੋਂ ਕਿਤੇ ਜਾ ਕੇ ਲੋਹਾ ਲੂਹਾ ਵਗੈਰਾ ਨਿਕਲਦਾ ਸੀਗਾ।
ਅੱਛਾ, ਦੋਨੋਂ ਮਾਵਾਂ ਧੀਆਂ ਉਹ ਕੰਮ ਕਰਦੇ?
ਹਾਂਜੀ, ਉਹ ਕੰਮ ਵੀ ਕੀਤਾ। ਫਿਰ ਉਹ ਕਬਾੜ ਦੀ ਟਰਾਲੀ ਵੀ ਬੰਦ ਹੋ ਗਈ ਵੀਰੇ। ਤੇ ਮੰਮੀ ਮੇਰੀ ਕੁੜੀ ਨੂੰ ਨਵਾ ਕੇ ਨਿੱਕਰਾਂ ਪਾਉਣ ਲੱਗੀ, ਮੈਨੂੰ ਆਈ ਨੂੰ ਕਹਿੰਦੀ, ਅਮਰਤ ਤੇਰੀ ਕੁੜੀ ਕੋਲ ਤਾਂ ਕੋਈ ਨਿੱਕਰ ਹੀ ਹੈ ਨਹੀਂ ਗੀ, ਵੀ ਮੈਂ ਕੀ ਪਾਉਂਦੀ ਇਹਦੇ ਵੀ। ਫਿਰ ਮੈਂ ਮੰਮੀ ਨੂੰ ਕਿਹਾ ਸੀ, ਮੰਮੀ ਵੀ ਆਪਾਂ ਇਹ ਕੰਮ ਕਰੋ, ਕਿਉਂ ਨਹੀਂ ਕਰਨ ਦਿੰਦੀ ਤੂੰ ਮੈਨੂੰ, ਕਿਉਂ ਨਹੀਂ ਮੇਰੇ ਨਾਲ ਉੱਥੇ ਬਹਿੰਦੀ, ਵੀ ਉੱਦਣੇ ਮਿਹਣਾ ਹੋਊਗਾ ਜਿੱਦਣੇ ਮੈਂ ਕੋਈ ਗਲਤ ਕੰਮ ਕਰੂੰਗੀ, ਇਹ ਕੋਈ ਮਿਹਣਾ ਨਹੀਂ ਗਾ, ਮੈਂ ਮਿਹਨਤ ਕਰੂੰਗੀ। ਜਿਹੜੇ ਸ਼ਬਦ ਮੈਨੂੰ ਸੁਣਨ ਨੂੰ ਮਿਲੇ ਸੀ ਕਦੇ ਵੀ, ਮਲੰਗਾਂ ਦੀਆਂ ਤੂੰ, ਤੁਹਾਡੇ ਕੋਲ ਜ਼ਮੀਨ ਜਾਇਦਾਦ ਨਹੀਂ ਹੈਗੀ, ਮੈਨੂੰ ਬੱਚੀ ਨੂੰ ਨਾ ਉਹ ਸ਼ਬਦ ਸੁਣਨ ਨੂੰ ਮਿਲਣ। ਮੈਂ ਆਪਣੀ ਬੱਚੀ ਨੂੰ ਪੜ੍ਹਾ ਲਿਖਾ ਕੇ ਕਿਸੇ ਜੋਬ 'ਤੇ ਲਵਾਉਣਾ ਚਾਹੁੰਦੀ ਹਾਂ। ਜਿਵੇਂ ਮੇਰੀ ਬੱਚੀ ਕਹਿੰਦੀ ਹੁੰਦੀ ਆ, ਮੰਮਾ ਮੈਂ ਅਫਸਰ ਬਣਨਾ, ਪੁਲਿਸ ਅਫਸਰ ਬਣਨਾ। ਪਤਾ ਨਹੀਂ ਉਹ ਤਾਂ ਮੇਰੇ ਤੋਂ ਲਵਾ ਹੋਣੀ ਆ ਕਿ ਨਹੀਂ ਲਵਾ ਹੋਣੀ। ਜਾਣੀ ਹਜੇ ਮੈਨੂੰ ਇਹੀ ਲੱਗਦਾ ਹੁੰਦਾ ਵੀ ਜਿੰਨਾ ਮੇਰੇ ਤੋਂ ਪੜ੍ਹਾ ਹੋਊਗੀ ਮੈਂ ਪੜ੍ਹਾਉਂਗੀ, ਬਾਕੀ ਇਹਦੀ ਕਿਸਮਤ ਆ ਵੀਰੇ। ਪਰ ਮੇਰੀ ਕੋਸ਼ਿਸ਼ ਇਹੀ ਆ ਵੀ ਜੋ ਮੇਰੀ ਬੱਚੀ ਕਰਨਾ ਚਾਹੁੰਦੀ ਆ ਇਹਨੂੰ ਉਹ ਕਰਨ ਨੂੰ ਮਿਲੇ, ਮੇਰੇ ਵਾਲੀ ਜ਼ਿੰਦਗੀ ਨਾ ਹੋਵੇ। ਇੱਕ ਦਿਨ ਵੀ ਆਪਣੇ ਆਪ ਨੂੰ ਸੋਚੀਏ ਵੀ ਅਸੀਂ ਨਹੀਂ ਆਵਾਂਗੇ ਤਾਂ ਸਾਨੂੰ ਇਹ ਲੱਗਦਾ ਹੁੰਦਾ ਆ ਵੀ ਸਾਡੇ ਸ਼ਾਮ ਨੂੰ ਦੁੱਧ ਨਹੀਂ ਆਉਣਾ ਹੈਗਾ, ਜਾਂ ਫਿਰ ਸਾਡੇ ਸ਼ਾਮ ਨੂੰ ਦੁੱਧ, ਜਿਹੜਾ ਦੁੱਧ ਦਾ ਖਰਚਾ ਆ ਉਹ ਕਿੱਥੋਂ ਕੱਢਣਾ, ਦੂਏ ਦਿਨ ਜਿਹੜੀ ਬੱਚੀ ਨੇ ਕੋਈ ਚੀਜ਼ ਲੈਣੀ ਆ ਉਹ ਕਿੱਥੋਂ ਲੈਣੀ ਆ। ਅਸੀਂ ਬਿਮਾਰ ਵੀ ਹੋਈਏ, ਅਸੀਂ ਤਾਂ ਵੀ ਇਸ ਦੁਕਾਨ 'ਤੇ ਆਉਂਦੇ ਹੀ ਆਉਂਦੇ ਹਾਂ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਸਾਡੀ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਦੁੱਖ ਆਉਂਦੇ ਨੇ, ਬਹੁਤ ਸਾਰੀਆਂ ਠੋਕਰਾਂ ਹਰ ਇੱਕ ਬੰਦਾ ਖਾਂਦਾ, ਪਰ ਅਸਲੀ ਇਨਸਾਨ ਉਹੀ ਹੁੰਦਾ ਜਿਹੜਾ ਇਹਨਾਂ ਠੋਕਰਾਂ ਦੇ ਵਿੱਚੋਂ, ਇਹਨਾਂ ਔਕੜਾਂ ਦੇ ਵਿੱਚੋਂ ਉਹਨਾਂ ਨੂੰ ਆਪਣੇ ਪਿੰਡੇ 'ਤੇ ਸਹਾਰ ਕੇ ਅੱਗੇ ਲੰਘਦਾ ਅਤੇ ਕੁਛ ਨਾ ਕੁਛ ਚੰਗਾ ਕਰਨ ਬਾਰੇ ਸੋਚਦਾ ਕਿ ਕਦੇ ਨਾ ਕਦੇ ਜ਼ਿੰਦਗੀ ਹੈ ਜਿਹੜੀ ਉਹ ਸਿੱਧੇ ਰਾਹ ਜ਼ਰੂਰ ਆਊਗੀ। ਤਾਂ ਇਹੋ ਜਿਹੀਆਂ ਕੁਛ ਕਹਾਣੀਆਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੇ ਨਾਲ ਲੈ ਕੇ ਆਈਏ ਜਿਹਦੇ ਵਿੱਚ ਸੰਘਰਸ਼ ਹੋਵੇ, ਹੌਸਲਾ ਹੋਵੇ ਤੇ ਜਜ਼ਬਾ ਹੋਵੇ। ਤਾਂ ਅੱਜ ਇੱਕ ਇਹੋ ਜਿਹੀ ਕਹਾਣੀ ਨਾਲ ਤੁਹਾਨੂੰ ਜੋੜਨਾ ਜਿਹਦੇ ਵਿੱਚ ਹੌਸਲਾ ਵੀ ਆ, ਜਜ਼ਬਾ ਵੀ ਆ ਤੇ ਬਹੁਤ ਸਾਰਾ ਸੰਘਰਸ਼ ਆ। ਆਪਾਂ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ ਗੱਲਬਾਤ ਕਰਨ ਦੇ ਲਈ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਜੀ, ਮੈਂ ਚਾਹੂੰਗਾ ਪਹਿਲਾਂ ਤੁਸੀਂ ਆਪਣਾ ਨਾਮ ਤੇ ਪਿੰਡ ਬਾਰੇ ਜ਼ਰੂਰ ਦੱਸੋ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਅਮਰਤ ਆ ਵੀਰੇ ਅਤੇ ਸਾਡਾ ਪਿੰਡ ਸਾਹਨੇਵਾਲ ਦੇ ਕੋਲੇ ਆ, ਖਾਂ ਕਟਪਵਾਂ, ਅਤੇ ਦਿੱਲੀ ਰੋਡ 'ਤੇ ਆ ਜਾਂਦਾ ਆ।
ਹੂੰ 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 ਜੀ।
ਹਾਂਜੀ।
ਤਾਂ ਜਿਵੇਂ ਹੁਣ ਆਪਾਂ ਦੇਖਦੇ ਹਾਂ ਜੀ, ਹਰ ਇੱਕ ਬੰਦਾ ਹਨਾ ਕਿਸੇ ਨਾ ਕਿਸੇ ਸੰਘਰਸ਼ ਦੇ ਵਿੱਚੋਂ ਲੰਘਦਾ ਹੀ ਆ। ਹਮੇਸ਼ਾ ਜ਼ਿੰਦਗੀ ਦੇ ਵਿੱਚ ਸੁੱਖ ਨਹੀਂ ਹੁੰਦਾ ਤੇ ਹਮੇਸ਼ਾ ਦੁੱਖ ਨਹੀਂ ਹੁੰਦਾ।
ਹਾਂਜੀ।
ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਇੱਦਾਂ ਦਾ ਵਾਪਰਿਆ ਕਿ ਤੁਸੀਂ ਅੱਜ ਰੋਡ ਦੇ ਉੱਤੇ ਛੋਟਾ ਜਿਹਾ ਢਾਬਾ ਚਲਾ ਰਹੇ ਹੋ। ਇਹ ਢਾਬੇ ਚਲਾਉਣ ਤੱਕ ਦੀ ਕਹਾਣੀ ਕਿਵੇਂ ਵਾਪਰੀ ਕਿ ਤੁਸੀਂ ਅੱਜ ਢਾਬਾ ਜਿਹੜਾ ਚਲਾਉਣਾ ਸ਼ੁਰੂ ਕੀਤਾ?
ਢਾਬਾ ਚਲਾਉਣ ਦੀ ਕਹਾਣੀ ਵੀਰੇ ਉਸ ਵਕਤ ਵਾਪਰੀ ਜਿਸ ਟਾਈਮ ਮੇਰੇ ਪੈਰਾਂ ਦੇ ਵਿੱਚ ਚੱਪਲਾਂ ਨਹੀਂ ਸੀ ਹੁੰਦੀਆਂ, ਮੇਰੀ ਮੰਮੀ ਦੇ ਪੈਰਾਂ 'ਚ ਚੱਪਲਾਂ ਨਹੀਂ ਸੀ ਹੁੰਦੀਆਂ, ਮੇਰੀ ਬੇਟੀ ਦੀ ਸ਼ੀਸ਼ੀ 'ਚ ਪਾਉਣ ਨੂੰ ਦੁੱਧ ਨਹੀਂ ਸੀ ਹੁੰਦਾ। ਉਸ ਵਕਤ ਇਹ ਖਿਆਲ ਆਇਆ ਸੀਗਾ ਵੀ ਮਿਹਨਤ ਕੀਤੀ ਜਾਵੇ, ਕਿਸੇ ਤੋਂ ਮੰਗਣ ਦੀ ਬਜਾਏ ਆਪਣਾ ਜਿਹੜਾ ਸਾਡਾ ਆਪਣੇ ਰੋਟੀ ਪਕਾਉਣ ਦਾ ਹੁਨਰ ਹੁੰਦਾ, ਇਹ ਤਾਂ ਹਰ ਇੱਕ ਨੂੰ ਹੀ ਆਉਂਦਾ ਹੁੰਦਾ ਵਾ।
ਹੂੰ ਹੂੰ ਸਾਡੇ ਲਈ ਜ਼ਿੰਦਗੀ ਦੇ ਵਿੱਚ ਰਿਸ਼ਤੇ ਨਾਤੇ ਹਨਾ, ਉਹਨਾਂ ਦੀ ਬਹੁਤ ਅਹਿਮੀਅਤ ਹੁੰਦੀ ਆ।
ਹਾਂਜੀ।
ਅਕਸਰ ਬੰਦਾ ਇਕੱਲਾ ਨਹੀਂ ਜਿਉ ਸਕਦਾ, ਉਹਦੇ ਲਈ ਰਿਸ਼ਤੇ ਨਾਤੇ ਜਿਹੜੇ ਸਾਰੇ ਹੋਣੇ ਬੜੇ ਆਪਾਂ ਜ਼ਰੂਰੀ ਸਮਝਦੇ ਆ।
ਹਾਂਜੀ, ਜ਼ਰੂਰੀ ਆ।
ਇਹੋ ਜਿਹਾ ਕੀ ਵਾਪਰਿਆ ਕਿ ਜਿਹੜਾ ਅੱਜ ਤੁਸੀਂ ਬੇਟੀ ਤੇ ਮਾਂ ਹਨਾ ਦੋਨੇ ਹੀ ਕਰ ਰਹੇ ਹੋ? ਇਹੋ ਜਿਹੀ ਕਹਾਣੀ ਕਿਹੜੀ ਵਾਪਰੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬਹੁਤ ਸਾਰੇ ਮਾੜੇ ਹਾਲਾਤ ਦੇਖੇ ਨੇ, ਕਿੱਦਾਂ ਦੇ ਸੀਗੇ ਉਹ ਮਾੜੇ ਹਾਲਾਤ?
ਉਹ ਮਾੜੇ ਹਾਲਾਤ ਇਸ ਤਰ੍ਹਾਂ ਦੇ ਸੀਗੇ ਵੀਰੇ ਵੀ ਸਹੁਰਿਆਂ ਬੰਨਿਓ ਵੀ ਮੈਨੂੰ ਇੱਥੇ ਬਿਠਾ ਦਿੱਤਾ ਗਿਆ ਵੀ ਮਤਲਬ ਮੈਂ ਗਰੀਬ ਘਰ ਦੀ ਕੁੜੀ ਸੀਗੀ। ਗੱਲ ਗੱਲ 'ਤੇ ਮੈਨੂੰ ਸੁਣਨ ਨੂੰ ਸ਼ਬਦ ਮਿਲਦੇ ਹੁੰਦੇ ਸੀ, ਮਲੰਗਾਂ ਦੀ ਆ ਗਈ ਸਾਡੇ, ਮਲੰਗਾਂ ਦੀ ਆ ਗਈ, ਤੈਨੂੰ ਤਾਂ ਅਕਲ ਹੀ ਨਹੀਂ ਹੈਗੀ, ਤੈਨੂੰ ਤਾਂ ਜੇ ਜਿਵੇਂ ਕਹਿ ਦਿੰਦੇ ਵੀ ਜਿਹਦੇ ਕੋਠੀ 'ਚ ਦਾਣੇ ਉਹਦੇ ਕਮਲੇ ਵੀ ਸਿਆਣੇ, ਹੈ ਨਾ।
ਹੂੰ ਹੂੰ ਬਿਲਕੁਲ। ਹਾਂ।
ਮੈਨੂੰ ਤਾਂ ਸਿਆਣੀ ਨੂੰ ਵੀ ਇਹ ਗੱਲਾਂ ਸੁਣਨ ਨੂੰ ਮਿਲੀਆਂ ਸੀਗੀਆਂ ਵੀ ਤੈਨੂੰ ਤਾਂ ਕਾਸੇ ਦਾ ਪਤਾ ਹੀ ਨਹੀਂ, ਜਦ ਕਿ ਮੈਂ ਗੋਹਾ ਕੂੜਾ ਵੀ ਚੱਕ ਸਾਰੇ ਕੰਮ ਕਰਦੀ ਹੁੰਦੀ ਸੀ ਵੀਰੇ ਮੈਂ ਘਰ ਦੇ। ਉਹਦੀ ਮੰਮੀ ਮੰਜੇ 'ਤੇ ਬੈਠੀ ਸੀਗੀ, ਮੈਂ ਲੈਟਰੀਨਾਂ ਵੀ ਸਾਫ਼ ਕੀਤੀਆਂ ਨੇ ਆਪਣੇ ਹੱਥਾਂ ਨਾਲ, ਬਾਥਰੂਮ ਕਰਾਉਣਾ।
ਹੂੰ
ਫਿਰ ਉਸ ਟਾਈਮ ਇਹਦੇ ਪਾਪਾ ਦਾ ਵੀ ਐਕਸੀਡੈਂਟ ਇੱਕ ਵਾਰੀ ਹੋ ਗਿਆ ਸੀ 2013 ਦੇ ਵਿੱਚ।
ਹੂੰ
ਮੈਂ ਉਸ ਨੂੰ ਵੀ ਆਪਣੇ ਹੱਥਾਂ ਦੇ ਨਾਲ ਲੈਟਰੀਨਾਂ ਕਰਾਈਆਂ ਹੋਈਆਂ ਨੇ। ਉਹ ਬੋਰਡ ਦੇ ਵਿੱਚ ਘਰੇ ਲਿਆਂਦਾ ਗਿਆ ਸੀਗਾ ਸਾਡੇ ਬੈੱਡ ਜਿਹੜਾ ਹੋਸਪਿਟਲਾਂ 'ਚ ਹੁੰਦਾ।
ਹੂੰ
ਮੈਂ ਉੱਥੇ ਉਹਨੂੰ 6 ਮਹੀਨੇ ਖੁਦ ਆਪਣੇ ਹੱਥਾਂ ਨਾਲ ਲੈਟਰੀਨਾਂ ਚੱਕੀਆਂ, ਪਰ ਉਸ ਇਨਸਾਨ ਨੇ ਮੇਰੀ ਕੋਈ ਕਦਰ ਨਹੀਂ ਪਾਈ ਹੈਗੀ। ਉਹਦੇ ਫੇਰ ਉਹੀ ਮਾੜੇ ਹਾਲਾਤ ਹੁੰਦੇ ਸੀਗੇ ਵੀ ਆਹ ਕੁੜੀ ਨਾਲੋਂ ਮੈਂ ਹਟਿਆ, ਮੈਂ ਉਹਦੇ ਨਾਲ ਲਗਾ, ਆਪਣੇ ਮੂੰਹ ਨਾਲ ਹੀ ਮੇਰੇ ਮੂੰਹ 'ਤੇ ਜਾਣੀ ਦੱਸਣਾ, ਰਾਤਾਂ ਨੂੰ 1-1 ਵਜੇ ਜਾਣ ਜਾਣ ਕੇ ਉਹਨਾਂ ਤੋਂ ਫੋਨ ਕਰਾਉਣਾ ਵੀ ਇਹਨੂੰ ਡਿਪਰੈਸ਼ਨ ਹੋਵੇ, ਇਹ ਜਾਗੇ, ਇਹਨੂੰ ਡਰ ਪਵੇ।
ਹੂੰ
ਅਤੇ ਮਤਲਬ ਉਹਨੂੰ ਇਹ ਗੱਲਾਂ ਦਾ ਪਤਾ ਸੀਗਾ ਵੀ ਇਹਦੀ ਕੋਈ ਸਪੋਰਟ ਤਾਂ ਹੈ ਨਹੀਂ ਗੀ ਪਿੱਛੋਂ। ਭਾਈ ਦੋਨੇ ਮੇਰੇ ਨਸ਼ੇੜੀ ਹੋ ਚੁੱਕੇ ਸੀਗੇ ਉਸ ਦੌਰ ਦੇ ਵਿੱਚ ਵੀ ਪਿਓ ਹੈ ਨਹੀਂ ਸੀਗਾ, ਜ਼ਮੀਨ ਜਾਇਦਾਦ ਪਹਿਲਾਂ ਹੀ ਹੈ ਨਹੀਂ ਸੀ ਵੀਰੇ ਸਾਡੇ ਕੋਲੇ, ਕਿਉਂਕਿ ਥੋੜ੍ਹੀ ਸੀਗੀ ਜ਼ਮੀਨ, ਉਹ ਪਹਿਲਾਂ ਹੀ ਵਿਕ ਚੁੱਕੀ ਸੀਗੀ ਡੈਡੀ ਉਹਨਾਂ ਵੇਲੇ ਹੀ, ਜਾਣੀ ਸਾਡੇ ਵੇਲੇ ਜ਼ਮੀਨ ਵੀ ਨਹੀਂ ਬਚੀ ਸਾਨੂੰ।
ਅੱਛਾ। ਹੂੰ। ਅੱਛਾ।
ਅਤੇ ਫਿਰ ਕੋਈ ਨਾ ਆਪਸ਼ਨ ਹੋਣ ਕਰਕੇ ਸਾਨੂੰ ਫਿਰ ਆਪਦਾ ਜਾਣੀ ਇਹ ਛੋਟਾ ਜਿਹਾ ਆਪਣਾ ਕੰਮ ਸਾਨੂੰ ਕਰਨਾ ਪਿਆ ਸੀ। ਉਦੋਂ ਸਾਡੇ ਮਨ ਦੇ ਵਿੱਚ ਇਹ ਖਿਆਲ ਆਏ ਸੀਗੇ ਵੀ ਹਾਂ, ਸਾਨੂੰ ਕੰਮ ਆਪਣਾ ਹੀ ਕਰਨਾ ਪੈਣਾ।
ਅੱਛਾ, ਜਿਵੇਂ ਛੋਟੀ ਬੱਚੀ ਆ ਹਨਾ ਤੁਹਾਡੀ, ਉਹ ਕਿੰਨੇ ਕੁ ਸਾਲ ਦੀ ਸੀ ਜਦੋਂ ਤੁਸੀਂ ਫਿਰ ਇੱਥੇ ਆ ਗਏ, ਆਪਣੇ ਪੇਕੇ ਪਿੰਡ ਰਹਿਣ ਸ਼ੁਰੂ ਕੀਤਾ?
ਹਾਂਜੀ। ਜਦੋਂ ਵੀਰੇ ਮੈਂ ਆਈ ਹਾਂ ਇੱਥੇ ਵਾਪਸ, ਮੇਰੀ ਬੇਟੀ ਸਾਲ ਕੁ ਦੀ ਸੀਗੀ ਬਸ।
ਹੂੰ।
1 ਸਾਲ।
ਹਾਂ, ਸਾਲ ਦੀ ਸੀਗੀ। ਜਾਣੀ ਉਹ ਸਾਲ ਦੇ ਵਿੱਚ ਤਾਂ ਸਾਡੇ ਨਾਲ ਸਾਨੂੰ ਇਹੀ ਕਹਿੰਦਾ ਰਿਹਾ, ਮੈਂ ਤੁਹਾਡੇ ਨਾਲ ਖੜ੍ਹਾ, ਮੈਂ ਤੁਹਾਡੇ ਨਾਲ ਖੜ੍ਹਾ।
ਹੂੰ।
ਵੀ ਜਾਣੀ ਉਹ ਕਾਹਦਾ ਨਾਲ ਸੀਗਾ, ਸਾਨੂੰ ਤਾਂ ਕਦੇ ਨਾ ਪੁੱਛਿਆ, ਨਾ ਕਦੇ ਦਵਾਈ ਦਵਾਉਣੀ, ਨਾ ਮੈਨੂੰ ਕਦੇ। ਇੱਥੋਂ ਤੱਕ ਕਿ ਮੇਰੇ, ਤੁਹਾਨੂੰ ਕੀ ਦੱਸਾਂ ਵੀਰੇ, ਮੇਰੇ ਦੂਜਾ ਬੇਬੀ ਹੋਣ ਵਾਲਾ ਵੀ ਹੋ ਗਿਆ ਸੀਗਾ, ਉਸ ਬੇਬੀ ਨੂੰ ਵੀ ਉਹਨੇ ਬਿਲਕੁਲ ਵੀ ਅਪਣਾਉਣਾ ਨਹੀਂ ਸੀ ਚਾਹਿਆ। ਬਸ ਐਂ ਕਹਿ ਦਿੰਦਾ ਸੀਗਾ ਕੋਈ ਨਹੀਂ। ਜੇ ਮੈਂ ਕਹਿਣਾ ਵੀ ਹੁਣ ਟੀਕੇ ਦਾ ਟਾਈਮ ਹੋ ਗਿਆ, ਦਵਾਈ ਦਾ ਟਾਈਮ ਹੋ ਗਿਆ, ਸਾਨੂੰ ਨਾ ਲੈ ਕੇ ਜਾਣਾ ਇਹਨੇ। ਇਹਦੇ ਨਾਲ ਜਾਣੀ ਹੋਰ ਕੋਈ ਜਿਹੜੀ ਕੁੜੀ ਬੈਠੀ ਹੁੰਦੀ ਸੀਗੀ, ਉਹਦੇ ਨਾਲ ਹੀ ਬੈਠਾ ਹੁੰਦਾ ਸੀ ਇਹ।
ਹੂੰ।
ਸਾਨੂੰ ਸਾਫ਼ ਕਈ ਵਾਰ ਇਹਨੇ ਕਹਿ ਵੀ ਦੇਣਾ ਵੀ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਤੁਹਾਡੇ ਨਾਲ ਗੱਲ ਨਹੀਂ ਕਰ ਸਕਦਾ ਹੈਗਾ।
ਅੱਛਾ, ਤੁਹਾਨੂੰ ਸ਼ਰੇਆਮ ਹੀ ਕਹਿ ਦਿੱਤਾ ਜਾਂਦਾ ਸੀ?
ਚੈਟਾਂ ਸ਼ਰੇਆਮ ਕਹਿ ਦਿੰਦਾ ਸੀ ਵੀਰੇ। ਮੈਂ ਚੈਟਾਂ ਪੜ੍ਹ ਲਈਆਂ ਸੀਗੀਆਂ, ਸਭ ਕੁਛ ਕਰ ਲਿਆ ਸੀ। ਇੱਥੋਂ ਤੱਕ ਵੀ ਕਹਿ ਤਾ ਸੀਗਾ ਮੈਨੂੰ ਵੀ ਜੋ ਤੁਸੀਂ ਕਰਨਾ ਕਰ ਲਓ, ਮੈਂ ਤਾਂ ਇਹਦੇ ਨਾਲ ਹੀ ਰਹੂੰਗਾ। ਜਾਣੀ ਬਹੁਤ ਕੁਛ ਮਤਲਬ ਕਹਿ ਦੇਣਾ ਵੀ ਮੰਮੀ ਨੂੰ ਇੱਥੇ ਤੱਕ ਵੀ ਕਹਿ ਤਾ ਸੀਗਾ ਵੀ ਤੇਰੀ ਮੰਮੀ ਕਹਿੰਦੀ ਹੁੰਦੀ ਸੀਗੀ ਵੀ ਤੇਰੀ ਜਦੋਂ ਬੱਚਾ ਹੋ ਜਾਊਗਾ ਵੀ ਕੋਈ ਵੀ ਛੱਡਦਾ ਨਹੀਂ ਹੁੰਦਾ, ਆਪੇ ਸੁਧਰ ਜੂਗਾ ਇਹ।
ਹੂੰ।
ਕਹਿੰਦਾ ਆਪਦੀ ਮਾਂ ਨਾਲ ਕਰਾਈ ਤਾਂ ਗੱਲ ਮੰਮੀ ਨੂੰ, ਕਹਿੰਦਾ ਤੇਰੀ ਕੁੜੀ ਦੇ ਹੁਣ ਤਾਂ ਨਿਆਣਾ ਵੀ ਹੋ ਗਿਆ, ਵੀ ਚਲੋ ਵੀ ਹੁਣ ਤੁਹਾਡੀ ਕੁੜੀ ਬੱਚਾ ਹੋ ਕੇ ਵੀ ਤੁਹਾਡੇ ਦਰ 'ਤੇ ਬਿਠਾਤੀ। ਜਾਣੀ ਇਹੋ ਜਿਹੇ ਸ਼ਬਦ ਵੀ ਵੀਰੇ ਸੁਣਨ ਨੂੰ ਮੈਨੂੰ ਕਹਿੰਦਾ ਸੀਗਾ ਉਹ।
ਹੂੰ।
ਜਾਣੀ ਇੰਨਾ ਉਹਨੂੰ ਪੁੱਠੀਆਂ ਚਾਟਾਂ ਦਾ ਜਾਣੀ ਉਹ ਸੀਗਾ ਵੀ ਬਾਹਰ ਹੀ ਫਿਰਨ ਦਾ।
ਹੂੰ। ਹੂੰ।
ਇੱਥੋਂ ਮੇਰੇ ਬੁੱਲ 'ਤੇ ਇੱਕ ਵਾਰੀ ਮਾਰਿਆ ਸੀਗਾ ਉਹਨੇ, ਹੱਡ ਹੁੱਡ ਜਿਹਾ ਵੱਜਿਆ ਸੀ ਮੇਰੇ ਇੱਥੇ ਆਹ ਚੀਜ਼ ਦੇ ਵਿੱਚ। ਕਿੰਨਾ ਚਿਰ ਉਹ 6-7 ਮਹੀਨੇ ਫਿਣਸੀ ਜਿਹੀ ਹੋਈ ਰਹੀ ਆ, ਭਰ ਜਾਂਦੀ ਸੀ, ਫੁੱਟ ਜਾਂਦੀ ਸੀ, ਰੋਟੀ ਵੀ ਨਹੀਂ ਸੀ ਮੇਰੇ ਤੋਂ ਖਾ ਹੁੰਦੀ, ਇੰਨਾ ਖੂਨ ਨਿਕਲਿਆ ਦਾ ਹੁੰਦਾ ਸੀ ਉਹਦੇ ਵਿੱਚੋਂ।
ਹੂੰ।
ਜਾਣੀ ਦਰਦ ਬਹੁਤ ਜਾਣੀ ਮੈਂ ਉਸ ਚੀਜ਼
ਉਦੋਂ 2-3 ਸਾਲ ਰਹੀ ਹੈ ਗਿਲਟੀ ਜੀ ਤਾਂ।
ਹੂੰ।
ਦਾ ਕੱਟਿਆ ਆ। ਆਹ ਸਿਰ 'ਚ ਮੇਰੇ 'ਚ ਮੁੱਕੀਆਂ ਮਾਰਨੀਆਂ ਉਹਨੇ ਵੀ ਜਾਣੀ ਵੀ ਤੂੰ ਮੈਨੂੰ ਕਹਿ ਨਾ ਵੀ ਜਿਹੜਾ ਮੇਰਾ ਰਾਤ ਨੂੰ ਫੋਨ ਆਇਆ, ਕੋਈ 1 ਵਜੇ ਫੋਨ ਆਇਆ ਤੇ ਤੈਂ ਤੂੰ ਮੈਨੂੰ ਕੁਛ ਵੀ ਨਾ ਕਹਿ। ਮੈਂ ਕੁਛ ਨਹੀਂ ਸੀ ਕਹਿੰਦੀ ਹੁੰਦੀ ਵੀਰੇ, ਮੈਂ ਡਰਦੀ ਹੁੰਦੀ ਸੀ ਵੀ ਮੈਨੂੰ ਕੁੱਟੂਗਾ।
ਹੂੰ।
ਮਾਂ ਬਾਪ ਜਿੰਨਾ ਚਿਰ ਬੈਠਾ ਆ, ਚਾਹੇ ਉਹ ਸਿੰਗਲ ਮਦਰ ਆ ਮੈਂ ਮੇਰੇ ਵਰਗੀ, ਚਾਹੇ ਇਹਦਾ ਪਾਪਾ ਵੀ ਹੁੰਦਾ, ਸਾਡੇ 'ਤੇ ਤਾਂ ਬੋਝ ਨਹੀਂ ਹੈਗੀ, ਪਰ ਇਹਦੀ ਜ਼ਿੰਦਗੀ ਬਾਰੇ ਸੋਚ ਕੇ ਜ਼ਰੂਰ ਬਹੁਤ ਵੱਡਾ ਬੋਝ ਲੱਗਦਾ ਆ, ਬਹੁਤ ਵੱਡੀ ਤਕਲੀਫ ਹੁੰਦੀ ਆ ਮਨ ਨੂੰ ਵੀ ਚਲੋ ਮੈਂ ਤਾਂ ਬੈਠੀ ਆ, ਇਹਨਾਂ ਦਾ ਸਾਥ ਦੇਈ ਜਾਂਦੀ ਆ, ਜੇ ਮੇਰੀ ਵਰਗੀ ਦੀਆਂ ਪਤਾ ਕੁਛ ਨਹੀਂ ਹੁੰਦਾ, ਬੱਚੇ ਪੱਕੇ ਹੋਏ ਫਲਾਂ ਕਦੋਂ ਝੜ ਜਾਣਾ।
ਹੂੰ। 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 ਹਾਂ।
ਅੱਜ ਕੱਲ੍ਹ ਤਾਂ ਨਵੇਂ ਰੋਜ਼ ਡਿੱਗੀ ਜਾਂਦੇ ਨੇ, ਵੀ ਜਦੋਂ ਮੇਰੇ ਵਰਗੀ ਨੂੰ ਕੁਛ ਹੋ ਗਿਆ ਤਾਂ ਇਹਨਾਂ ਦਾ ਕੀ ਹਾਲ ਹੋਊਗਾ।
ਹੂੰ। ਬਿਲਕੁਲ।
ਇਹ ਹਰ ਵਕਤ ਚਿੰਤਾ ਲੱਗੀ ਰਹਿੰਦੀ ਆ।
ਜਿਵੇਂ ਤੁਹਾਡੇ ਸਿਰ 'ਤੇ ਤੁਹਾਡੇ ਹਸਬੈਂਡ ਵੀ ਹੈ ਨਹੀਂ ਸੀਗੇ ਅਤੇ ਦੋਨੇ ਬੇਟੇ ਵੀ ਹੈ ਨਾ ਗਲਤ ਰਸਤੇ ਪੈ ਗਏ, ਚਿੱਟਾ ਲਾਉਣ ਲੱਗ ਗਏ, ਤੇ ਤੁਸੀਂ ਕਿਵੇਂ ਸਰਵਾਈਵ ਕੀਤਾ, ਕਿੱਦਾਂ ਕੰਮ ਕਰਕੇ ਇੱਥੋਂ ਤੱਕ ਪਹੁੰਚੇ ਤੁਸੀਂ?
ਨਹੀਂ ਸੀਗੇ ਜੀ ਉਹ। ਹਾਂਜੀ ਹਾਂ। ਦੇਖੋ, ਪਹਿਲਾਂ ਜਦੋਂ ਇਹਨਾਂ ਦੇ ਪਾਪਾ ਮਰੇ ਸੀ, ਉਦੋਂ ਰਿਸ਼ਤੇਦਾਰਾਂ ਨੇ ਨਾਲ ਮੇਰੇ ਬਹੁਤ ਮੇਰਾ ਦੁੱਖ ਸੁੱਖ ਵੰਡਾਇਆ।
ਹੂੰ।
ਜਦੋਂ ਬੱਚੇ 10-10 ਸਾਲ ਦੇ, ਮਤਲਬ 10-10 ਜਮਾਤਾਂ ਪੜ੍ਹ ਕੇ ਬਹੁਤ ਸੋਹਣਾ ਪੜ੍ਹੇ ਨੇ, ਬਹੁਤ ਵਧੀਆ ਬੱਚੇ ਗੁੱਡ ਕਹਾਉਂਦੇ ਸੀ। ਮੇਰੇ ਬੱਚੇ ਤਾਂ ਐਂ ਕਹਿੰਦੇ ਹੁੰਦੇ ਸੀਗੇ, ਮਾੜੀ ਵਾਲੀ ਨੇ ਕੋਈ ਵਧੀਆ ਕਰਮ ਕੀਤਾ ਆ, ਜਿਹੜੇ ਛੋਟੇ ਛੋਟੇ ਹੀ ਕੰਮਾਂ ਉਮਰਾਂ ਦੇ ਵਿੱਚ ਇਹ ਕੰਮਾਂ 'ਤੇ ਜਾਂਦੇ ਨੇ, ਟਿਫਨ ਚੱਕ ਕੇ, ਬੜੇ ਸਾਊ ਸੀ, ਅੱਜ ਤੱਕ ਸਾਊ ਰਹੇ ਨੇ, ਬਹੁਤ ਵਧੀਆ ਉਹਨਾਂ ਦੇ ਨੇਚਰ ਸੀ। ਪਤਾ ਨਹੀਂ ਕਿੱਥੇ ਆ ਕੇ ਮੇਰੇ ਕਰਮ ਖੋਟੇ ਜਾਂ ਉਹਨਾਂ ਦੇ ਵੀ ਇਹ ਲੱਟ ਲੱਗ ਗਈ ਉਹਨਾਂ ਨੂੰ ਵੀ।
ਅੱਛਾ। ਹੂੰ।
7 ਸਾਲ 8 ਹੋ ਗਏ ਸਾਨੂੰ, ਫਿਰ ਅਸੀਂ ਜਾਣੀ ਬਹੁਤ ਦੁੱਖ ਹੰਢਾਇਆ
10 ਸਾਲ ਹੀ ਹੋ ਗਏ।
ਜਾਣੀ
2011 'ਚ ਜਾਣੀ ਸਾਨੂੰ ਪਤਾ ਨਹੀਂ ਸੀ ਹੁੰਦਾ ਵੀ ਮੇਰਾ ਭਰਾ ਛੋਟਾ ਚਿੱਟਾ ਲਾਉਣ ਲੱਗ ਗਿਆ, ਸਾਨੂੰ ਨਹੀਂ ਸੀ ਉਦੋਂ 11 'ਚ ਪਤਾ ਹੁੰਦਾ।
ਜਾਣੀ ਹਾਂ।
ਹੂੰ।
ਅਤੇ ਜਾਣੀ ਸ਼ੱਕ ਜਿਹਾ ਹੁੰਦਾ ਹੁੰਦਾ ਸੀ ਚਿੱਟੇ ਦਾ ਨਾਂ 'ਤੇ ਤਾਂ ਡਰ ਹੀ ਬਹੁਤ ਲੱਗਦਾ ਹੁੰਦਾ ਸੀਗਾ ਵੀ ਇਹ ਚੀਜ਼ ਵੀ ਹੋ ਸਕਦੀ ਆ। ਜਾਣੀ ਕਦੇ ਕਦੇ ਲੱਗਣਾ ਉਹਨੇ ਆਉਣਾ ਤਾਂ ਵੀ ਰਾਤ ਨੂੰ ਆਉਣਾ, ਲੇਟ ਆਉਣਾ। ਅਸੀਂ ਪੁੱਛਣਾ ਵੀ ਕੀ ਗੱਲ ਤੂੰ ਇੰਨੀ ਲੇਟ ਕਿਉਂ ਆਇਆ?
ਹੂੰ।
ਬਸ ਕੋਈ ਗੱਲ ਨਹੀਂ, ਬੈਠਾ ਸੀ ਮੈਂ ਕਿਤੇ। ਸਟਾਰਟਿੰਗ 'ਚ ਤਾਂ ਸਾਨੂੰ ਪਤਾ ਹੀ ਨਹੀਂ ਲੱਗਿਆ ਕਈ ਸਾਲ ਤਾਂ। ਉਸ ਤੋਂ ਬਾਅਦ ਫਿਰ ਇੱਕ ਵਾਰੀ ਮੰਮੀ ਨੇ ਜਦੋਂ ਟੀਕਾ ਲਾਉਂਦੇ ਨੂੰ ਇਹਨੂੰ ਦੇਖਿਆ ਤਾਂ ਮੰਮੀ ਦੀ ਭੁੱਬ ਹੀ ਨਿਕਲ ਗਈ ਸੀਗੀ।
ਅੱਛਾ।
ਫਿਰ ਮੰਮੀ ਨੇ ਸਰਕਾਰਾਂ ਨੂੰ ਕੀ ਜੋ ਮਾਵਾਂ 'ਤੇ ਹੁੰਦਾ ਵੀ ਗਾਲਾਂ ਕੱਢਣੀਆਂ, ਮਨ ਦੇ ਵਿੱਚ ਸਿਆਪਾ ਕੀਤਾ। ਮੰਮੀ ਨੇ ਖੜੀ ਹੋ ਕੇ ਬਹੁਤ ਪਿੱਟਿਆ ਕਰਨਾ ਵੀ ਕਿੱਥੇ ਮੇਰੇ ਪੁੱਤ ਦੋਨੇ ਲੱਗ ਗਏ। ਦੋ ਚਿੱਟੇ ਟੀਕਿਆਂ ਦੇ ਨਾਲ ਖੂਨ ਦੀਆਂ ਬਾਹਾਂ ਭਿੱਜੀਆਂ ਹੋਣੀਆਂ ਜਦੋਂ ਮੈਨੂੰ ਮੰਮੀ ਨੇ ਦੱਸਿਆ। ਜਾਣੀ ਇੱਕ ਵਾਰ ਤਾਂ ਸਾਡਾ ਮਰਨ ਹੋ ਗਿਆ ਸੀਗਾ ਵੀ ਇਹ ਕੀ ਹੋ ਗਿਆ।
ਹੂੰ।
ਜਾਣੀ ਮੇਰੇ ਦੋਨੇ ਭਰਾ ਬਹੁਤ ਸੋਹਣੇ ਹੁੰਦੇ ਸੀਗੇ, ਜਵਾਨ ਹੁੰਦੇ ਸੀ, 6-6 ਫੁੱਟ ਦੇ ਨੇ ਸੀਗੇ। ਘਰ ਖਾਲੀ ਹੋ ਗਿਆ।
ਘਰ ਦੇ ਵਿੱਚ ਕੋਈ ਹੈ ਨਾ ਮਰਦ ਵੀ ਹੈ ਨਹੀਂ ਸੀ, ਔਰਤਾਂ ਹੀ ਸੀ ਤੁਸੀਂ, ਤੇ ਫਿਰ ਉਹ ਹੋਰ ਵੀ ਚੁਣੌਤੀਆਂ ਆਉਂਦੀਆਂ ਨੇ ਨਾ।
ਐਵੇਂ ਦੀਆਂ
ਅਸੀਂ ਤਾਂ ਕੁਛ ਟਾਈਮ ਲਈ ਤਾਂ ਬੇਟਾ ਘਰ ਛੱਡ ਕੇ ਹੀ ਚਲੇ ਗਏ ਸੀ, ਕਿਰਾਏ 'ਤੇ ਚਲੇ ਗਏ ਸੀ ਅਸੀਂ।
ਅੱਛਾ।
ਸਾਨੂੰ ਡਰ ਲੱਗਦਾ ਸੀ,
ਇਕੱਲੇ ਸੀ ਫਿਰ?
ਇਕੱਲੇ ਰਹਿੰਦੇ ਸੀ ਇੱਥੇ, ਬਾਹਰ-ਬਾਹਰ ਸੀ, ਅਸੀਂ ਤਾਂ ਕਿਰਾਇਆਂ 'ਤੇ ਵੀ ਧੱਕੇ ਖਾਧੇ ਫਿਰ ਜਾ ਜਾ ਕੇ।
ਹੂੰ। ਹੂੰ।
ਕਿਰਾਏ 'ਤੇ ਵੀ ਰਹੇ ਸੀ ਅਸੀਂ। ਇੱਥੋਂ ਤੱਕ ਕਿ ਇੱਕ ਨਾ ਸਾਡੇ ਇੱਥੇ ਪਹਿਲਾਂ ਗੁੱਜਰ ਰਹਿੰਦੇ ਹੁੰਦੇ ਸੀ, ਮੰਮੀ ਦਾ ਭਰਾ ਬਣਿਆ ਹੋਇਆ ਆ।
ਹੂੰ।
ਅਸੀਂ ਕਈ ਰਾਤਾਂ ਤਾਂ ਉਹ ਮਾਮੇ ਉਹਨਾਂ ਦੇ ਘਰੇ ਕੱਟੀਆਂ ਹੋਈਆਂ ਨੇ, ਗੁੱਜਰਾਂ ਦੇ ਘਰੇ ਕੱਟੀਆਂ ਹੋਈਆਂ ਨੇ।
ਗੁੱਜਰਾਂ ਦੇ ਡੇਰੇ ਜਿਹੜੇ ਆ ਡੰਗਰ ਰੱਖਦੇ।
ਹਾਂਜੀ, ਡੇਰੇ ਜਿਹੜੇ ਹੁੰਦੇ ਨੇ, ਅਸੀਂ ਉੱਥੇ ਰਾਤਾਂ ਵੀ ਕੱਟੀਆਂ।
ਹਾਂ।
ਜਦੋਂ ਮੇਰੀ ਬੇਟੀ ਛੋਟੀ ਜਿਹੀ ਸੀਗੀ, ਅਸੀਂ ਉੱਥੇ, ਮੇਰੀ ਭਤੀਜੀ ਵੀ ਛੋਟੀ ਜਿਹੀ ਹੁੰਦੀ ਸੀ, ਅਸੀਂ ਦੋਹਾਂ ਬੱਚੀਆਂ ਨੂੰ ਲੈ ਕੇ ਉੱਥੇ ਰਾਤਾਂ ਵੀ ਅਸੀਂ ਕੱਟੀਆਂ ਹੋਈਆਂ ਨੇ।
ਹਾਂ।
ਵੀ ਜਾਣੀ ਅਸੀਂ ਸਭ ਤੋਂ ਹੀ ਪਰੇ ਹੋ ਜਾਂਦੇ ਹੁੰਦੇ ਸੀ। ਉਹ ਮਾਮੇ ਉਹਨਾਂ ਨੇ ਕਹਿਣਾ ਵੀ ਇੱਥੇ ਤੁਸੀਂ ਰਹਿ ਲਓ।
ਜਦੋਂ ਇੰਨਾ ਮਾੜਾ ਟਾਈਮ ਸੀਗਾ ਜੀ, ਫਿਰ ਗੁਜ਼ਾਰਾ ਕਿਵੇਂ ਹੁੰਦਾ ਰਿਹਾ ਤੁਹਾਡਾ? ਕੀ ਕੰਮ ਕੀ ਕਰਦੇ ਰਹੇ ਫਿਰ?
ਗੁਜ਼ਾਰਾ ਵੀਰੇ ਕੁਛ ਸਮਾਂ ਤਾਂ ਮੈਂ ਸਿਲਾਈ ਕੀਤੀ, ਜਾਣੀ ਕਿ ਮੇਰੇ ਕੋਲ ਮਸ਼ੀਨ ਵੀ ਨਹੀਂ ਸੀ ਹੁੰਦੀ ਕੱਪੜੇ ਸਿਉਣ ਵਾਲੀ। ਮੈਂ ਕੱਪੜੇ ਜਿੱਦਾਂ ਭੱਠੇ ਵਾਲਿਆਂ ਦੇ ਹੁੰਦੇ ਨੇ ਜਾਂ ਆਸੇ ਪਾਸੇ ਜੋ ਵੀ ਘਰ ਰਹਿੰਦੇ ਹੁੰਦੇ ਸੀ, ਮੈਂ ਉਹਨਾਂ ਦੇ ਕੱਪੜੇ ਸਿਉਣੇ। ਕਿਸੇ ਦੀ ਮਸ਼ੀਨ ਮੰਗ ਕੇ ਉਹਨਾਂ ਦੇ ਘਰੇ ਬੈਠ ਕੇ ਹੀ ਮੈਂ ਕੱਪੜੇ ਸਿਉਣੇ। ਫਿਰ ਉਹ ਮੈਨੂੰ ਬਹੁਤ ਔਖਾ ਲੱਗਦਾ ਹੁੰਦਾ ਸੀ ਵੀ ਕਿਸੇ ਦੇ ਘਰੇ ਜਾ ਕੇ ਕੰਮ ਕਰਨਾ, ਮਸ਼ੀਨ 'ਤੇ ਕੱਪੜੇ ਸਿਉਣੇ, ਮੇਰੇ ਕੋਲ ਤਾਂ ਮਸ਼ੀਨ ਵੀ ਨਹੀਂ ਸੀ ਹੁੰਦੀ।
ਫਿਰ ਉਦੋਂ ਮੈਂ ਉਸ ਤੋਂ ਬਾਅਦ ਫਿਰ ਸਾਨੂੰ ਇੱਕ ਟਰਾਲੀ ਆਉਂਦੀ ਹੁੰਦੀ ਸੀ ਕਬਾੜ ਦੀ, ਜਿਹਦੇ ਵਿੱਚ ਕਬਾੜ ਦੀ ਭਰੀ ਹੋਈ ਟਰਾਲੀ ਦੇ ਵਿੱਚੋਂ ਕਬਾੜ ਚੁੱਕ ਕੇ, ਜਾਣੀ ਕਿ ਕੂੜਾ ਹੁੰਦਾ ਸੀ, ਉਹ 'ਚ ਨਿਰਾ ਹੀ ਗੰਦ ਮੰਦ, ਡੈਪਰ ਤੱਕ ਹੁੰਦੇ ਸੀਗੇ ਉੱਥੇ, ਅਤੇ ਉਸ ਟਰਾਲੀ ਨੂੰ ਛਾਂਟਣਾ ਪੈਂਦਾ ਸੀ, ਫਿਰ ਉਹਦੇ ਵਿੱਚੋਂ ਕਿਤੇ ਜਾ ਕੇ ਲੋਹਾ ਲੂਹਾ ਵਗੈਰਾ ਨਿਕਲਦਾ ਸੀਗਾ।
ਅੱਛਾ, ਦੋਨੋਂ ਮਾਵਾਂ ਧੀਆਂ ਉਹ ਕੰਮ ਕਰਦੇ ਨੇ।
ਹਾਂਜੀ, ਉਹ ਕੰਮ ਵੀ ਕੀਤਾ। ਫਿਰ ਉਹ ਕੰਮ ਕਰਕੇ ਜਾਣੀ ਕਿ ਸਾਨੂੰ ਲੱਗਣਾ ਵੀ ਉਸ ਹਾਲਾਤਾਂ ਨਾਲੋਂ ਤਾਂ ਚੰਗੇ ਆ ਨਾ ਵੀ ਬੱਚੇ ਦੀ ਸ਼ੀਸ਼ੀ 'ਚ ਦੁੱਧ ਲੈਣ ਨੂੰ ਪੈਸੇ ਨਹੀਂ ਸੀ, ਅਸੀਂ ਬੱਚੇ ਦੀ ਸ਼ੀਸ਼ੀ 'ਚ ਦੁੱਧ ਲੈ ਕੇ ਪਾ ਲਿਆ, ਜਾਂ ਫਿਰ ਸਾਡੇ ਪੈਰਾਂ 'ਚ ਚੱਪਲਾਂ ਨਹੀਂ ਸੀ, ਚੱਪਲਾਂ ਲੈ ਲਈਆਂ, ਜਾਂ ਕੋਈ ਚੀਜ਼ ਖਾਣ ਨੂੰ ਬੱਚੇ ਨੇ ਮੰਗੀ ਤਾਂ ਉਹਨੂੰ ਲੈ ਕੇ ਦੇ ਦਿੱਤੀ।
ਹੂੰ। ਹੂੰ।
ਸਾਨੂੰ ਉਹ ਬੜਾ ਸਕੂਨ ਮਿਲਦਾ ਹੁੰਦਾ ਸੀ ਵੀ ਭਾਵੇਂ ਅਸੀਂ ਉਹ ਕਬਾੜ ਹੀ ਚੁਗਿਆ, ਭਾਵੇਂ ਅਸੀਂ ਉਹ ਡੈਪਰਾਂ ਵਾਲਾ ਗੰਦ ਮੰਦ ਹੱਥਾਂ ਨੂੰ ਲੱਗਿਆ। ਜੱਟ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ ਵੀਰੇ ਮੈਂ, ਬੜਾ ਜਾਣੀ ਧੱਕਾ ਲੱਗਦਾ ਹੁੰਦਾ ਸੀ ਮਨ ਨੂੰ ਵੀ ਕਿਹੋ ਜਿਹੇ ਕਿਹੋ ਜਿਹੇ ਦਿਨ ਵੀ ਦੇਖਣੇ ਪਏ ਆ, ਪਰ ਫਿਰ ਜਾਣੀ ਲੱਗਣਾ ਵੀ ਸਕੂਨ ਤਾਂ ਹੈ ਨਾ ਵੀ ਬੱਚੇ ਨੂੰ ਤਾਂ ਕੁਛ ਲੈ ਕੇ ਦੇ ਸਕੀ, ਰਵਾਇਆ ਤਾਂ ਨੀਗਾ। ਉਹ ਕਬਾੜ ਚੁੱਕ ਕੇ ਵੀ ਅਸੀਂ ਆਪਣਾ ਟਾਈਮ ਉਦੋਂ ਗੁਜ਼ਾਰਾ ਕੀਤਾ।
ਹੂੰ।
ਫਿਰ ਉਹ ਕਬਾੜ ਦੀ ਟਰਾਲੀ ਵੀ ਬੰਦ ਹੋ ਗਈ ਵੀਰੇ ਉਸ।
ਅੱਛਾ।
ਹਾਂਜੀ, ਫਿਰ ਮਾੜਾ ਹਾਲਾਤ ਉਹੀ ਆ ਗਿਆ ਵੀ ਚੱਪਲਾਂ ਨਾ ਹੋਣੀਆਂ, ਬੱਚੇ ਨੇ ਵੀ ਮੰਗਣਾ, ਉੱਤੋਂ ਦੀ ਕੁੜੀ ਦੀ ਪੜ੍ਹਾਈ ਦੇ ਵੀ ਖਰਚੇ ਹੋ ਗਏ, ਛਿੜ ਗਏ ਵੀ ਜਾਣੀ ਪੜ੍ਹਨ ਦੀ ਉਮਰ ਵੀ ਆ ਗਈ, 3.5 ਸਾਲ ਦੀ ਹੋ ਗਈ।
ਹੂੰ।
ਉਦੋਂ ਫਿਰ ਮੈਂ ਆਪਣੀ ਮੰਮੀ ਨੂੰ ਕਿਹਾ ਸੀਗਾ ਵੀ ਜਦੋਂ ਵੀ ਮੰਮੀ ਵੀ ਤੁਸੀਂ ਤੁਹਾਡੇ ਹੱਥ 'ਚ ਜਿਹੜਾ ਹੁਨਰ ਆ ਨਾ, ਇਹਨੂੰ ਕਿੱਤਾ ਬਣਾਇਆ ਜਾਵੇ, ਵੀ ਤੁਸੀਂ ਬੈਠੇ ਬੈਠੇ ਸਬਜ਼ੀ ਤਿਆਰ ਕਰ ਦਿਆ ਕਰਿਓ, ਮੈਂ ਰੋਟੀ ਬਣਾਇਆ ਕਰੂੰ, ਪਰੌਂਠੇ ਬਣਾਇਆ ਕਰੂੰਗੀ।
ਹੂੰ।
ਫਿਰ ਮੰਮੀ ਕਹਿੰਦੀ ਨਹੀਂ, ਉਹੀ ਜਿਵੇਂ ਮਤਲਬ ਖਿਆਲ ਹੁੰਦੇ ਆ ਆਪਣੇ ਵੀ ਨਹੀਂ ਤੈਨੂੰ ਨਹੀਂ ਮੈਂ ਬਿਠਾਉਣਾ ਕਿਤੇ, ਮੈਂ ਖੁਦ ਕਰ ਲੂੰਗੀ। ਮੈਂ ਕਹਿਣਾ ਮੰਮੀ ਦੇਖੋ, ਚੋਰੀ ਦਾ ਮਿਹਣਾ ਹੁੰਦਾ, ਯਾਰੀ ਦਾ ਮਿਹਣਾ ਹੁੰਦਾ ਆ, ਮਿਹਨਤ ਦਾ ਕੋਈ ਮਿਹਣਾ ਨਹੀਂ। ਅੱਜ ਆਪਾਂ ਜਦੋਂ ਚੱਪਲਾਂ ਤੋਂ ਬਿਨਾਂ ਨੰਗੇ ਫਿਰਦੇ ਆ, ਨੰਗੇ ਪੈਰ ਹੁੰਦੇ ਨੇ, ਤੁਹਾਡੀਆਂ ਚੱਪਲਾਂ ਨਹੀਂ ਹੁੰਦੀਆਂ, ਮੇਰੇ ਕੋਲ ਨਹੀਂ ਹੁੰਦੀਆਂ, ਚੁੰਨੀਆਂ ਲੈ ਪਾਟੀਆਂ ਪਈਆਂ ਨੇ ਸਾਡੀਆਂ, ਬੱਚੀ ਮੰਗਦੀ ਆ ਚੀਜ਼ ਉਹ ਨਹੀਂ ਲੈ ਕੇ ਦੇ ਸਕਦੇ।
ਹੂੰ। ਹੂੰ।
ਆਪਾਂ ਮਿਹਨਤ ਕਰਾਂਗੇ, ਆਪਾਂ ਨੂੰ ਕੋਈ ਮਾੜਾ ਨਹੀਂ ਕਹੂਗਾ। ਵਾਕਈ ਵੀਰੇ ਉਹ ਗੱਲ ਸੱਚੀ ਆ ਵੀ ਸਾਨੂੰ ਕਦੇ ਕਿਸੇ ਨੇ ਕੋਈ ਸ਼ਬਦ ਮਾੜਾ ਨਹੀਂ ਕਿਹਾ, ਸਾਨੂੰ ਸਗਾਂ 'ਤੇ ਸਲੂਟ ਕਰਕੇ ਦੁਨੀਆ ਨਿਕਲਦੀ ਹੁੰਦੀ ਆ, ਕਿਉਂਕਿ ਅਸੀਂ ਆਪਣੇ ਪਿੰਡ ਨਗਰ ਦੇ ਵਿੱਚ ਹੀ ਬੈਠੇ ਹਾਂ।
ਹੂੰ।
ਜੇ ਅਸੀਂ ਕਿਤੇ ਹੋਰ ਬੈਠੇ ਹੁੰਦੇ ਫਿਰ ਅਗਲਿਆਂ ਨੇ ਸਾਡੀ ਸਟੋਰੀ ਨਹੀਂ ਸੀ ਜਾਣਨੀ, ਅਗਲਿਆਂ ਨੂੰ ਪਤਾ ਨਹੀਂ ਸੀ ਹੋਣਾ ਵੀ ਕੌਣ ਨੇ ਇਹ, ਕੀ ਇਹਨਾਂ ਨਾਲ ਵਾਪਰਿਆ, ਕਿਉਂ ਬੈਠੀਆਂ ਨੇ ਇੱਥੇ।
ਹੂੰ। ਹਾਂ।
ਅੱਜ ਸਾਡੇ ਪਿੰਡ 'ਚ ਹੋਣ ਕਰਕੇ ਸਾਨੂੰ ਇੰਨਾ ਮਾਣ ਮਿਲਦਾ, ਸਭ ਨੂੰ ਪਤਾ ਵਾ ਵੀ ਇਹਨਾਂ ਦੇ ਇਹ ਹਾਲਾਤ ਹੁੰਦੇ ਸੀ, ਇਹ ਆਪਣਾ ਮਿਹਨਤ ਕਰਕੇ ਖਾਂਦੀਆਂ ਨੇ।
ਹੂੰ।
ਸਾਨੂੰ ਸਾਰੇ ਕਹਿ ਕੇ ਲੰਘਦੇ ਹੁੰਦੇ ਆ ਮੰਮੀ ਨੂੰ ਸਲੂਟ ਆ ਮਾਤਾ ਤੈਨੂੰ, ਸਲੂਟ ਆ ਮਾਤਾ ਤੈਨੂੰ, ਤਾਂ ਸਾਨੂੰ ਉਹ ਸ਼ਬਦ ਬਹੁਤ ਵਧੀਆ ਲੱਗਦੇ ਹੁੰਦੇ ਨੇ। ਇਹੀ ਆਪਣੇ ਨਗਰ ਤੋਂ ਬਾਹਰ ਬੈਠੇ ਹੁੰਦੇ ਤਾਂ ਸਾਨੂੰ ਕੋਈ ਜਾਣਦਾ ਨਹੀਂ ਸੀਗਾ, ਅਗਲੇ ਨੇ ਕਹਿਣਾ ਸੀ ਪਤਾ ਨਹੀਂ ਕਿਵੇਂ ਨੇ, ਕੌਣ ਨੇ।
ਹੂੰ।
ਅੱਜ ਉਹ ਕਿਵੇਂ ਕੌਣ ਸ਼ਬਦ ਨਹੀਂ ਮਿਲਦਾ ਸਾਨੂੰ।
ਹੂੰ।
ਮੈਨੂੰ ਕਹਿੰਦੇ ਨੇ ਭੈਣ, ਮੈਨੂੰ ਜਿਹੜੇ ਮੇਰੇ ਡੈਡੀ ਉਹਨਾਂ ਦੀ ਉਮਰ ਦੇ ਨੇ ਉਹ ਮੈਨੂੰ ਕਹਿੰਦੇ ਨੇ ਧੀ, ਤਾਂ ਮੈਨੂੰ ਬਹੁਤ ਵਧੀਆ ਲੱਗਦਾ ਆ ਵੀ ਹਾਂ, ਚਾਹੇ ਸਾਨੂੰ ਥੋੜ੍ਹਾ ਹੀ ਕਮਾਈ ਹੁੰਦੀ ਆ, ਪਰ ਸ਼ਬਦ ਜਿਹੜੇ ਸੁਣਨ ਨੂੰ ਮਿਲਦੇ ਨੇ ਉਹ ਬੜੇ ਸਕੂਨ ਵਾਲੇ ਮਿਲਦੇ ਨੇ।
ਹੂੰ। ਇਹ ਫਿਰ ਛੋਟੇ ਜਿਹੇ ਢਾਬੇ ਨੇ ਤੁਹਾਨੂੰ ਜ਼ਿੰਦਗੀ 'ਚ ਕਿੰਨੀ ਕੁ ਤਬਦੀਲੀ ਦਿੱਤੀ ਆ?
ਤੇ ਜੋੜਨ ਨੂੰ ਤਾਂ ਕੁਛ ਨਹੀਂ ਮਿਲਦੇ, ਪਰ ਖਾਣ ਪੀਣ ਤਨ ਢੱਕਣ ਨੂੰ ਸਭ ਕੁਛ ਮਿਲਦਾ।
ਹਾਂਜੀ ਹਾਂਜੀ
ਹੂੰ।
ਮਿਹਨਤ ਕਰਦੇ ਆ ਤਾਂ ਮਿਲਦਾ ਜੀ।
ਹਾਂਜੀ।
ਹੂੰ।
ਹਾਂ, ਅੱਜ ਵੀ ਜਾਣੀ ਇਹ ਹਾਲਾਤ ਨੇ ਵੀ ਜੇ ਅਸੀਂ ਇੱਕ ਦਿਨ ਵੀ ਆਪਣੇ ਆਪ ਨੂੰ ਸੋਚੀਏ ਵੀ ਅਸੀਂ ਨਹੀਂ ਆਵਾਂਗੇ, ਤਾਂ ਸਾਨੂੰ ਇਹ ਲੱਗਦਾ ਹੁੰਦਾ ਆ ਵੀ ਸਾਡੇ ਸ਼ਾਮ ਨੂੰ ਦੁੱਧ ਨਹੀਂ ਆਉਣਾ ਹੈਗਾ, ਜਾਂ ਫਿਰ
ਬੱਚੇ ਪੜ੍ਹਾਉਂਦੇ ਆ।
ਹੂੰ।
ਸਾਡੇ ਸ਼ਾਮ ਨੂੰ ਦੁੱਧ, ਜਿਹੜਾ ਦੁੱਧ ਦਾ ਖਰਚਾ ਆ ਉਹ ਕਿੱਥੋਂ ਕੱਢਣਾ, ਦੂਏ ਦਿਨ ਜਿਹੜੀ ਬੱਚੀ ਨੇ ਕੋਈ ਚੀਜ਼ ਲੈਣੀ ਆ ਉਹ ਕਿੱਥੋਂ ਲੈਣੀ ਆ। ਅਸੀਂ ਬਿਮਾਰ ਵੀ ਹੋਈਏ, ਅਸੀਂ ਤਾਂ ਵੀ ਇਸ ਦੁਕਾਨ 'ਤੇ ਆਉਂਦੇ ਹੀ ਆਉਂਦੇ ਹਾਂ, ਕਿਉਂਕਿ ਅਸੀਂ ਰੋਜ਼ ਦੀ ਰੋਜ਼ ਕਰਕੇ ਖਾਣ ਵਾਲੇ ਹਾਂ।
ਆਏ ਬਿਨਾਂ ਸਰਦਾ ਨਹੀਂ।
ਅਤੇ ਸਾਨੂੰ ਇਹ ਲੱਗਦਾ ਹੁੰਦਾ ਵੀ ਨਹੀਂ, ਜੇ ਇੱਕ ਦਿਨ ਵੀ ਛੁੱਟੀ ਕਰ ਲਈ ਤਾਂ ਸ਼ਾਮ ਨੂੰ ਆਉਂਦਾ ਵੀ ਨਹੀਂ, ਫਿਰ ਉਸ ਦਿਨ ਵੀ ਵੀਰੇ ਸਾਡੇ ਘਰ ਦੁੱਧ ਨਹੀਂ ਆਉਂਦਾ ਹੈਗਾ ਜਾਣੀ।
ਹੂੰ।
ਇਸ ਕਰਕੇ ਅਸੀਂ ਬਿਮਾਰ ਵੀ ਚਾਹੇ ਥੋੜ੍ਹਾ ਹੀ ਕਰ ਲਈਏ, ਅਸੀਂ ਆਉਂਦੇ ਜ਼ਰੂਰ ਹੁੰਦੇ ਹਾਂ।
ਹੂੰ। ਪਰ ਇਹ ਵੀ ਹੁੰਦਾ ਹੋਊ ਨਾ, ਜਦੋਂ ਢਾਬੇ ਤੇ ਜਾਂਦੇ ਹੋ, ਉੱਥੇ ਦਿਲ ਲੱਗਦਾ ਹੋਊ, ਲੋਕਾਂ ਨਾਲ ਗੱਲਾਂ ਬਾਤਾਂ।
ਹਾਂਜੀ, ਇੱਕ ਚੀਜ਼ ਇਹ ਵੀ ਆ, ਹਾਂਜੀ, ਮੈਂ ਤੁਹਾਨੂੰ ਦੱਸਣਾ ਭੁੱਲ ਗਈ ਹਾਂ, ਉਹ ਜਦੋਂ ਜਾਣੀ ਜਿਹੜੇ ਹਾਲਾਤ ਸਾਡੇ ਹੋ ਗਏ ਸੀਗੇ, ਅਸੀਂ ਡਿਪਰੈਸ਼ਨ 'ਚ ਚਲੇ ਜਾਣੇ ਸੀ।
ਹੂੰ।
ਜੇ ਮੈਂ ਕੰਧਾਂ ਦੇ ਨਾਲ ਮੈਂ ਬੈਠਣਾ ਤਾਂ ਮੈਂ ਕੰਧਾਂ ਨੂੰ ਦੇਖ ਦੇਖ ਕੇ ਹੀ ਰੋਈ ਜਾਂਦੀ ਹੁੰਦੀ ਸੀਗੀ ਵੀ ਕੀ ਸੀ, ਪੜ੍ਹੀ ਲਿਖੀ ਮੈਂ, ਕਿੱਥੋਂ ਕਿੱਥੇ ਕੀ ਹੋ ਗਿਆ ਸਾਡੇ ਨਾਲ, ਹੈ ਨਾ, ਬਿਨਾਂ ਕਸੂਰੋਂ ਸਜ਼ਾ ਮਿਲੀ।
ਹੂੰ।
ਇੱਕ ਤਾਂ ਹੁੰਦਾ ਨਾ ਵੀਰੇ ਕਦੇ ਕੋਈ ਗਲਤੀ ਕੀਤੀ ਹੁੰਦੀ ਆ, ਕੋਈ ਗਲਤੀ ਨਹੀਂ ਸੀ ਕਰੀ ਜ਼ਿੰਦਗੀ ਦੇ ਵਿੱਚ ਮੈਂ, ਬਿਨਾਂ ਕਸੂਰ ਤੋਂ ਸਜ਼ਾ ਮਿਲ ਗਈ। ਤਾਂ ਮੈਂ ਕੰਧਾਂ ਨੂੰ ਦੇਖ ਕੇ ਹੀ ਰੋਈ ਜਾਂਦੀ ਸੀ। ਮੰਮੀ ਨੇ ਰੋਈ ਜਾਣਾ ਮੈਨੂੰ ਦੇਖ ਕੇ, ਕਹਿਣਾ ਵੀ ਮੇਰੀ ਜਵਾਨ ਧੀ ਘਰੇ ਬੈਠੀ ਆ, ਵੀ ਕਿਵੇਂ ਲੰਘੂਗੀ ਇਹਦੀ, ਹੈ ਨਾ। ਤਾਂ ਉਦੋਂ ਫਿਰ ਮੰਮੀ ਨੇ ਜਾ ਕੇ ਨਿਕਲ ਕੇ ਬਾਹਰ ਬਹਿ ਜਾਇਆ ਕਰਨਾ, ਵੀ ਉੱਥੇ ਬੈਠੀ ਰਿਹਾ ਕਰਨਾ। ਫਿਰ ਉੱਥੇ ਇਹ ਪਹਿਲਾਂ ਜਿੱਥੇ ਅਸੀਂ ਹੁਣ ਬੈਠੇ ਹਾਂ ਨਾ, ਕੋਈ ਹੋਰ ਦੁਕਾਨ ਕਰਦਾ ਹੁੰਦਾ ਸੀ। ਫਿਰ ਉਹਨੇ ਸਾਡੇ ਪਿੰਡ ਦਾ ਹੀ ਹੋਣ ਕਰਕੇ ਮੰਮੀ ਨੂੰ, ਅੱਜ ਵੀ ਮੈਂ ਉਸ ਇਨਸਾਨ ਦੀ ਸਿਫਤ ਕਰਦੀ ਹਾਂ, ਚਾਹੇ ਬਾਅਦ ਵਿੱਚ ਸਾਡੇ ਨਾਲ ਉਹਨੇ ਵੈਰ ਹੀ ਪਾ ਲਿਆ ਹੋਵੇ, ਪਰ ਉਸ ਵਕਤ ਮੰਮੀ ਨੂੰ ਉਹਨੇ ਇਹ ਗੱਲ ਕਹੀ ਸੀ, ਕਹਿੰਦਾ ਭਾਬੀ ਰੋਇਆ ਨਾ ਕਰ, ਪਾਗਲ ਹੋ ਜਾਏਂਗੀ, ਤੇਰੀ ਧੀ
ਪਾਗਲ ਹੋ ਜਾਏਂਗੀ, ਤੈਨੂੰ ਕਿਸੇ ਨੇ ਨਹੀਂ ਪੁੱਛਣਾ।
ਹੂੰ।
ਨੂੰ ਨਹੀਂ ਕਿਸੇ ਨੇ ਪੁੱਛਣਾ, ਤੇਰੀ ਦੋਹਤੀ ਨੂੰ ਨਹੀਂ ਕਿਸੇ ਨੇ ਪੁੱਛਣਾ, ਤੂੰ ਟੌਫੀਆਂ ਹੀ ਵੇਚ ਲਿਆ ਕਰ, ਮੈਂ ਤੈਨੂੰ ਇਹ ਦੁਕਾਨ ਦਿੰਦਾ ਆ ਵੀ ਤੂੰ ਇੱਥੇ ਬੈਠ ਕੇ ਉਹਦੇ ਟੌਫੀਆਂ ਪਕੌੜੀਆਂ ਹੀ ਵੇਚ ਲਿਆ ਕਰ। ਜਾਣੀ ਇਹ ਗੱਲ ਕਹਿੰਦੇ ਕਹਿੰਦੇ ਵੀ ਮੰਮੀ ਨੇ 2 ਸਾਲ ਲੰਘਾਤੇ ਸੀਗੇ।
ਹੂੰ।
ਕਹਿੰਦੀ ਨਹੀਂ ਬੈਠਣਾ ਮੈਂ, ਨਹੀਂ ਬੈਠਣਾ ਮੈਂ ਕੁੜੀ ਨੂੰ ਲੈ ਕੇ ਆਪਦੀ ਨੂੰ। ਫਿਰ ਮੈਂ ਕਹਿਣਾ ਮੰਮੀ ਕਬਾੜ ਵੀ ਤਾਂ ਚੁਗਿਆ ਹੀ ਆ, ਤੂੰ ਸ਼ੀਸ਼ੀਆਂ 'ਚ ਦੁੱਧ ਕਿੱਥੋਂ ਲੈ ਕੇ ਪਾਵਾਂ ਮੈਂ ਕਿੱਥੋਂ ਇਹਦੇ।
ਹੂੰ।
ਇੱਕ ਵਾਰੀ ਉਹ ਟਾਈਮ ਵੀ ਆਇਆ ਸੀ ਵੀਰੇ, ਮੇਰੀ ਬੱਚੀ ਨੂੰ ਮੰਮੀ ਨਵਾ ਕੇ, ਮੈਂ ਕੋਰਟ ਗਈ ਹੋਈ ਸੀਗੀ ਕੇਸ ਲੜਨ, ਤੇ ਮੰਮੀ ਮੇਰੀ ਕੁੜੀ ਨੂੰ ਨਵਾ ਕੇ ਨਿੱਕਰਾਂ ਪਾਉਣ ਲੱਗੀ, ਮੈਨੂੰ ਆਈ ਨੂੰ ਕਹਿੰਦੀ ਅਮਰਤ ਤੇਰੀ ਕੁੜੀ ਕੋਲ ਤਾਂ ਕੋਈ ਨਿੱਕਰ ਹੀ ਹੈ ਨੀ ਗੀ, ਵੀ ਮੈਂ ਕੀ ਪਾਉਂਦੀ ਇਹਦੇ ਵੀ।
ਹੂੰ।
ਫਿਰ ਮੈਂ ਮੰਮੀ ਨੂੰ ਕਿਹਾ ਸੀ, ਮੰਮੀ ਵੀ ਆਪਾਂ ਇਹ ਕੰਮ ਕਰੋ, ਕਿਉਂ ਨਹੀਂ ਕਰਨ ਦਿੰਦੀ ਤੂੰ ਮੈਨੂੰ, ਕਿਉਂ ਨਹੀਂ ਮੇਰੇ ਨਾਲ ਉੱਥੇ ਬਹਿੰਦੀ, ਵੀ ਉੱਦਣੇ ਮਿਹਣਾ ਹੋਊਗਾ ਜਿੱਦਣੇ ਮੈਂ ਕੋਈ ਗਲਤ ਕੰਮ ਕਰੂੰਗੀ, ਇਹ ਕੋਈ ਮਿਹਣਾ ਨੀ ਗਾ, ਮੈਂ ਮਿਹਨਤ ਕਰੂੰਗੀ।
ਹੂੰ।
ਫਿਰ ਵਾਕਈ ਵੀਰੇ ਅਸੀਂ ਕੀਤੀ ਸੀ ਉਹ ਮਿਹਨਤ, ਅਤੇ ਅਸੀਂ ਆਪਦਾ ਕੱਪੜਾ, ਜੁੱਤੀ, ਦੁੱਧ, ਚਾਹ 'ਚ ਪਾਉਣ ਨੂੰ ਦੁੱਧ, ਸ਼ੀਸ਼ੀ 'ਚ ਪਾਉਣ ਨੂੰ ਦੁੱਧ ਮੈਂ ਲੈਣ ਜੋਗੀ ਹੋ ਗਈ ਸੀ।
ਹੂੰ।
ਦੇਖੋ ਜਿਉਂਦਾ ਜੀ ਆ ਜੀ, ਖਾਣ ਨੂੰ ਵੀ ਬੱਚੇ ਨੂੰ ਆਪਦਾ ਵੀ ਜੀ ਕਰਦਾ।
ਬੱਚੇ ਨੂੰ ਫਿਰ ਪੜ੍ਹਾਈ ਲਈ ਵੀ ਫਿਰ ਢਾਬੇ 'ਚੋਂ ਹੀ ਤੁਸੀਂ ਖਰਚਾ
ਹਾਂਜੀ,
ਹਾਂ, ਹਾਂਜੀ, ਅਸੀਂ ਕਰਦੇ ਹਾਂ।
ਕਰਦੇ ਰਹੇ?
ਪੜ੍ਹਾਈ 'ਚੋਂ ਵੀ ਹਾਂਜੀ ਮੈਂ ਕਰਦੀ ਹਾਂ ਵੀ ਜਿਵੇਂ ਹੁਣ ਟਿਊਸ਼ਨ ਲੱਗ ਜਾਣੀ ਆ ਇਹਦੀ, ਖਰਚੇ ਬਹੁਤ ਹੁੰਦੇ ਵੀਰੇ ਨਿਆਣੇ ਦੇ, ਕਿਤੇ ਕਿੰਨੇ ਇੱਕ ਥੋੜ੍ਹੀ ਖਰਚਾ ਆ, ਬੱਚਾ ਤਾਂ ਬਹੁਤ ਕੁਛ ਮੰਗਦਾ ਮੈਨੂੰ ਪੇਂਟਿੰਗਸ ਨੂੰ ਕਲਰ, ਬੱਚੇ ਨੂੰ ਕੁਛ ਨਹੀਂ ਪਤਾ, ਉਹਨੇ ਤਾਂ ਤੁਹਾਤੋਂ ਮੰਗ ਲੈਣਾ ਮੈਨੂੰ ਪੇਂਟਿੰਗਸ ਕਲਰ ਚਾਹੀਦੇ ਨੇ ਮੰਮਾ, ਮੇਰੀ ਫਰੈਂਡ ਕੋਲ ਆਹ ਆ, ਮੈਨੂੰ ਵੀ ਚਾਹੀਦਾ ਆ।
ਹੂੰ।
ਬਸ ਇੱਕ ਇਹੀ ਸੁਪਨਾ ਸਾਡਾ ਵੀ ਅਸੀਂ ਉਹਨੂੰ ਪੜ੍ਹਾ ਲਈਏ।
ਹੂੰ।
ਇਹਨੂੰ ਪੜ੍ਹਾ ਲਈਏ ਬਸ।
ਕੀ ਫਿਰ ਬੱਚੇ ਬਾਰੇ ਕਿੱਦਾਂ ਦੇ ਹੋਰ ਸੁਪਨੇ ਨੇ ਤੁਹਾਡੇ?
ਫਿਰ ਬਸ ਬੱਚੇ ਲਈ ਵੀਰੇ ਮੈਂ ਇਹੀ ਸੋਚਿਆ ਵੀ ਜਿਹੜੇ ਸ਼ਬਦ ਮੈਨੂੰ ਸੁਣਨ ਨੂੰ ਮਿਲੇ ਸੀ ਕਦੇ ਵੀ, ਮਲੰਗਾਂ ਦੀਆਂ ਤੂੰ, ਤੁਹਾਡੇ ਕੋਲ ਜ਼ਮੀਨ ਜਾਇਦਾਦ ਨਹੀਂ ਹੈਗੀ, ਮੈਨੂੰ ਬੱਚੀ ਨੂੰ ਨਾ ਉਹ ਸ਼ਬਦ ਸੁਣਨ ਨੂੰ ਮਿਲਣ। ਮੈਂ ਆਪਣੀ ਬੱਚੀ ਨੂੰ ਪੜ੍ਹਾ ਲਿਖਾ ਕੇ ਕਿਸੇ ਜੋਬ 'ਤੇ ਲਵਾਉਣਾ ਚਾਹੁੰਦੀ ਹਾਂ। ਜਿਵੇਂ ਮੇਰੀ ਬੱਚੀ ਕਹਿੰਦੀ ਹੁੰਦੀ ਆ, ਮੰਮਾ ਮੈਂ ਅਫਸਰ ਬਣਨਾ, ਪੁਲਿਸ ਅਫਸਰ ਬਣਨਾ। ਪਤਾ ਨਹੀਂ ਉਹ ਤਾਂ ਮੇਰੇ ਤੋਂ ਲਵਾ ਹੋਣੀ ਆ ਕਿ ਨਹੀਂ ਲਵਾ ਹੋਣੀ। ਜਾਣੀ ਹਜੇ ਮੈਨੂੰ ਇਹੀ ਲੱਗਦਾ ਹੁੰਦਾ ਵੀ ਜਿੰਨਾ ਮੇਰੇ ਤੋਂ ਪੜ੍ਹਾ ਹੋਊਗੀ ਮੈਂ ਪੜ੍ਹਾਉਂਗੀ, ਬਾਕੀ ਇਹਦੀ ਕਿਸਮਤ ਆ ਵੀਰੇ। ਪਰ ਮੇਰੀ ਕੋਸ਼ਿਸ਼ ਇਹੀ ਆ ਵੀ ਜੋ ਮੇਰੀ ਬੱਚੀ ਕਰਨਾ ਚਾਹੁੰਦੀ ਆ ਇਹਨੂੰ ਉਹ ਕਰਨ ਨੂੰ ਮਿਲੇ, ਮੇਰੇ ਵਾਲੀ ਜ਼ਿੰਦਗੀ ਨਾ ਹੋਵੇ, ਮੇਰੇ ਵਾਲੇ ਧੱਕੇ ਨਾ ਹੋਣ, ਮੇਰੇ ਵਾਂਗੂ ਨਾ ਇਹਨੂੰ ਸੁਣਨ ਨੂੰ ਮਿਲੇ, ਮਲੰਗਾਂ ਦੀ ਆ ਗਈ ਸਾਡੇ ਘਰੇ, ਤੈਨੂੰ ਕਾਸੇ ਦਾ ਪਤਾ ਨਹੀਂ ਗਾ। ਇਹ ਸ਼ਬਦ ਨਾ ਮਿਲਣ ਇਹਨੂੰ ਸੁਣਨ ਨੂੰ।
ਫਿਰ ਢਾਬੇ ਦਾ ਜਿਹੜਾ ਰੁਝੇਵਾਂ ਉਹ ਕਿੰਨੇ ਵਜੇ ਸ਼ੁਰੂ ਹੋ ਜਾਂਦਾ ਤੁਹਾਡਾ ਤੇ ਕਿੰਨੇ ਵਜੇ ਤੱਕ ਰਹਿੰਦੇ ਹੋ ਉੱਥੇ?
ਸਵੇਰੇ ਵੀਰੇ ਅਸੀਂ 5 ਵਜੇ ਉੱਠਦੇ ਹੁੰਦੇ ਹਾਂ, ਮੈਂ ਅਤੇ ਮੰਮੀ ਦੋਨੇ ਜਾਣੇ, ਅਤੇ ਮੈਂ ਆਪਣੀ ਬੇਟੀ ਦਾ ਟਿਫਨ ਤਿਆਰ ਕਰਨਾ ਹੁੰਦਾ, ਇਹਨੂੰ ਨਵਾਉਣਾ ਧਵਾਉਣਾ ਹੁੰਦਾ ਵਾ, ਇਹਦੇ ਵਰਦੀ ਪ੍ਰੈਸ ਕਰਨੀ ਹੁੰਦੀ ਆ, ਕਿਉਂਕਿ ਸਾਨੂੰ ਸ਼ਾਮ ਨੂੰ ਰਾਤ ਨੂੰ ਵੀ ਇੱਥੇ 8 ਵੱਜ ਜਾਂਦੇ ਆ। ਮੈਂ ਸਵੇਰੇ ਕਰਦੀ ਹੁੰਦੀ ਹਾਂ ਇਹ ਚੀਜ਼ਾਂ। ਅਤੇ ਮੰਮੀ ਮੇਰੇ 5 ਵਜੇ ਉੱਠ ਕੇ ਨਹਾ ਲੈਂਦੇ ਨੇ, ਅਸੀਂ ਚਾਹ ਪੀ ਕੇ ਮਾਵਾਂ ਧੀਆਂ ਆਪਣੀ, ਅਤੇ ਮੰਮੀ ਗੁਰਦੁਆਰਾ ਸਾਹਿਬ ਚਲੇ ਜਾਂਦੇ ਆ, ਅਤੇ ਫਿਰ ਉੱਦਾਂ 10-15 ਮਿੰਟ ਉੱਥੇ ਲੱਗ ਜਾਂਦੇ ਹੋਣੇ ਆ, ਜਾਣੀ 5:30 6 ਵਜੇ ਮੰਮੀ ਦੁਕਾਨ 'ਤੇ ਆ ਜਾਂਦੇ ਆ।
ਅੱਛਾ।
ਉਹ ਤੋਂ ਬਾਅਦ ਮੈਂ ਬੇਟੀ ਨੂੰ ਤਿਆਰ ਕਰਕੇ ਸਕੂਲ ਭੇਜ ਦਿੰਦੀ ਹਾਂ, ਇਹਦਾ ਟਿਫਨ, 7:30 ਵੈਨ ਆ ਜਾਂਦੀ ਆ। ਘੰਟੇ ਕੁ ਦੇ ਵਿੱਚ ਵੀਰੇ ਮੈਂ ਮਾੜਾ ਮੋਟਾ ਜਿੰਨਾ ਕੁ ਝਾੜੂ ਪੋਚਾ ਲੱਗਦਾ, ਸਫਾਈ ਜੀ, ਕੱਪੜੇ ਹੁੰਦੇ ਆ, ਵਰਦੀ ਰੋਜ਼ ਬੱਚੇ ਦੀ ਚਾਹੀਦੀ ਆ, ਮੰਮੀ ਦਾ ਸੂਟ ਹੁੰਦਾ, ਮੇਰਾ ਸੂਟ ਹੁੰਦਾ, ਮੇਰੇ ਕੋਲ ਮਸ਼ੀਨ ਮਸ਼ੂਨ ਤਾਂ ਹਲੇ ਵੀ ਵੀਰੇ ਹੈ ਨਹੀਂ ਕੱਪੜਿਆਂ ਵਾਲੀ, ਮੈਂ ਤਾਂ ਹੱਥ ਨਾਲ ਹੀ ਧੋਨੀ ਆ। ਅਤੇ ਉਹ ਧੋ ਕੇ ਹੱਥ ਦੇ ਨਾਲ ਮੈਂ ਆਪਣੇ ਫਟਾਫਟ ਦੁਕਾਨ 'ਤੇ ਜਾਣੀ, ਮੈਨੂੰ 9, 8:30, ਕਈ ਵਾਰੀ 8 ਮੈਂ ਦੁਕਾਨ 'ਤੇ ਆ ਜਾਂਦੀ ਹਾਂ।
ਤੇ ਰਾਤ ਤੱਕ ਰਹਿੰਦੇ ਹੋ ਫਿਰ ਉੱਥੇ?
ਹਾਂਜੀ, 8 ਵਜੇ ਤੱਕ ਰਹਿੰਦੇ ਹਾਂ।
8 ਵੱਜ ਜਾਂਦੇ ਨੇ ਬੇਟਾ।
ਜਿਵੇਂ ਤੁਹਾਡਾ ਨਾ ਸਹੁਰੇ ਨਾਲ ਕੇਸ ਚੱਲ ਰਿਹਾ, ਫਿਰ ਉਹਨਾਂ ਤੋਂ ਕੁਛ ਖਰਚਾ ਮਿਲਦਾ ਤੁਹਾਨੂੰ ਉੱਧਰੋਂ ਵੀ ਕੋਈ ਹੈ ਇੱਦਾਂ ਦਾ?
ਖਰਚਾ ਵੀਰੇ ਮੈਨੂੰ ਲੱਗ ਗਿਆ ਸੀਗਾ, ਕੇਸ ਲੱਗ ਗਿਆ ਸੀ, ਲਾਇਆ ਸੀ ਜਦੋਂ ਮੈਂ, ਮੇਰੇ ਖਰਚਾ ਵੀ ਲੱਗ ਗਿਆ ਸੀਗਾ ਮੈਨੂੰ।
ਹੂੰ।
ਅਤੇ ਪਰ ਮੈਨੂੰ ਬਾਹਰ ਨਿਕਲਣ ਸਾਰ ਹੀ ਉਹ ਇਹ ਗੱਲ ਕਹਿ ਦਿੰਦਾ ਸੀਗਾ, ਲੈ ਲਿਆ ਖਰਚਾ। ਜਦੋਂ ਜੱਜ ਨੇ ਕਹਿਣਾ ਵੀ ਖਰਚਾ ਲੱਗ ਗਿਆ, ਆਹ ਤਰੀਕ ਪੈ ਗਈ ਆ, ਜਾਣੀ ਕਿ ਹਰੇਕ ਵਾਰ ਉਹਨਾਂ ਨੇ ਕਦੇ ਮੈਡੀਕਲ ਲਾ ਦੇਣਾ, ਕਦੇ ਛੁੱਟੀ ਲੈ ਲੈਣੀ, ਕਦੇ ਤਰੀਕ ਲੈ ਲੈਣੀ, ਜਾਣੀ ਮੈਨੂੰ ਖੱਜਲ ਖੁਆਰ ਕਰਨਾ ਵੀ ਕਿੰਨੀਆਂ ਕੁ ਤਰੀਕਾਂ 'ਤੇ ਆ ਜੂਗੀ।
ਉਹੀ ਝੂਠੇ ਸੱਚ ਮਾਰ ਦਿੰਦਾ ਸੀ, ਮੇਰਾ ਫਲਾਨਾ ਮਰ ਗਿਆ, ਮੇਰਾ ਧਮਕਾ ਮਰ ਗਿਆ।
ਵਾਕਈ ਵੀਰੇ ਮੈਂ ਇੰਨੀਆਂ ਤਰੀਕਾਂ ਝੱਲਣ ਜੋਗੀ ਨਹੀਂ ਹੈਗੀ।
ਹੂੰ।
ਪੈਂਡਿੰਗ ਚੱਲਦਾ ਮੇਰਾ ਕੇਸ, ਮੇਰੀ ਬੱਚੀ ਦਾ ਖਰਚਾ ਲੱਗ ਗਿਆ, ਲਵਾਇਆ ਹੋਇਆ ਕੇਸ ਦਾ, ਜ਼ਮੀਨ 'ਤੇ ਵੀ ਕੀਤਾ ਹੋਇਆ ਮੈਂ ਦਾਅਵਾ, ਪਰ ਵੀਰੇ ਮੇਰੇ ਤੋਂ ਜਾ ਨਹੀਂ ਹੁੰਦਾ
ਹੂੰ।
ਕੇਸ ਤੇ ਨਹੀਂ ਜਾ ਹੁੰਦਾ,
ਹੈਗਾ।
ਹੂੰ।
ਹਾਂ, ਮੰਮੀ ਤੋਂ ਪੌੜੀਆਂ ਨਹੀਂ ਚੜ੍ਹਦੀਆਂ, ਮੈਂ ਨਹੀਂ ਜਾਂਦੀ, ਕਿਉਂਕਿ ਫਿਰ ਸਾਨੂੰ ਪੈਸੇ ਦੀ ਤਾਂ, ਕੰਮ ਦੀ ਤਾਂ ਰੋਜ਼ ਦੀ ਰੋਜ਼ ਲੋੜ ਆ।
ਪੌੜੀਆਂ ਨਹੀਂ ਚੜ੍ਹ ਹੁੰਦੀਆਂ,
ਜੇ ਹੁਣ ਉੱਥੇ ਤਰੀਕਾਂ, ਕਈ ਵਾਰ ਤੁਹਾਨੂੰ ਪਤਾ ਲੰਬੇ ਕੇਸ ਚਲੇ ਜਾਂਦੇ ਨੇ, ਅੱਜ ਤਰੀਕ ਪੈ ਗਈ, ਦੂਏ ਦਿਨ ਹੀ ਪੈ ਜਾਂਦੀ ਆ ਕਈ ਵਾਰੀ। ਅਸੀਂ ਕਰਕੇ ਖਾਣ ਵਾਲੇ ਬੰਦੇ
ਹੂੰ।
ਫਿਰ ਤਾਂ ਦੁਕਾਨ ਬੰਦ ਹੋ ਜੂ।
ਆ ਵੀਰੇ, ਕਿ ਕੋਰਟਾਂ 'ਚ ਫਿਰੀ ਚੱਲੀਏ। ਫਿਰ ਨਾਲੇ ਬਾਹਰ ਨਿਕਲਣ ਸਾਰ ਤਾਂ ਵੀਰੇ ਮੈਨੂੰ ਫੇਰ ਚੌੜਾਂ ਜਿਹੀਆਂ ਕਰਦਾ ਹੁੰਦਾ, ਕਹਿੰਦਾ ਹੁੰਦਾ ਵਾ ਲੈ ਲਿਆ ਖਰਚਾ, ਲੈ ਲਏ ਪੈਸੇ। ਫਿਰ ਮੈਂ ਵੀਰੇ ਵਾਪਸ ਆ ਜਾਂਦੀ ਹਾਂ, ਫਿਰ ਮੇਰਾ ਜੀਅ ਨਹੀਂ ਕਰਦਾ ਜਾਣ ਨੂੰ, ਮੈਂ ਨਹੀਂ ਜਾਂਦੀ ਹੈਗੀ ਵੀਰੇ। ਬਸ ਅਸੀਂ ਹਟ ਹੀ ਗਏ, ਸਮਝ ਲਓ ਵੀ ਅਸੀਂ ਜਾਂ ਖਿਆਲ ਹੀ ਛੱਡਤਾ ਵੀ ਕੋਈ ਨਾ ਤੈਨੂੰ ਪਰਮਾਤਮਾ ਦੇਖੂਗਾ, ਮੇਰੇ ਨਾਲ ਕਰੀਆਂ ਨੇ, ਤੈਨੂੰ ਵਾਹਿਗੁਰੂ ਦੇਖੂਗਾ।
ਹੂੰ।
ਬਸ ਮੇਰਾ ਤਾਂ ਇਹੀ ਆ, ਪਰਮਾਤਮਾ 'ਤੇ ਹੀ ਆ।
ਸਬਰ ਹੀ ਆ ਬਸ।
ਲੱਗਦਾ ਕਿ ਜਿਵੇਂ ਇੱਕ ਛੋਟਾ ਜਿਹਾ ਢਾਬਾ ਚਲਾ ਰਹੇ ਹੋ, ਇਹ ਜ਼ਿੰਦਗੀ ਦੀਆਂ ਹੋਰ ਜ਼ਰੂਰਤਾਂ ਵੀ ਪੂਰੀਆਂ ਕਰ ਸਕਦਾ?
ਵੀਰੇ ਫਿਲਹਾਲ ਤਾਂ ਮੈਂ ਇਸ ਵਿਸ਼ੇ ਬਾਰੇ ਕੁਛ ਕਹਿ ਨਹੀਂ ਸਕਦੀ ਹੈਗੀ, ਵੀ ਇੰਨਾ ਹੀ ਆ ਵੀ ਜਾਣੀ ਅੱਜ ਕਿਸੇ ਦੇ ਮੂਹਰੇ ਹੱਥ ਨਹੀਂ ਅੱਡਦੇ ਅਸੀਂ।
ਹੂੰ
ਪਰਮਾਤਮਾ ਦੋ ਵਕਤ ਦੀ ਸਾਨੂੰ ਸੋਹਣੀ ਰੋਟੀ ਦੇਈ ਜਾਂਦਾ ਆ, ਬੱਚੀ ਪੜ੍ਹਾਈ ਲਿਖਾਈ ਜਾਂਦੀ ਆ, ਬਸ ਇੰਨਾ।
ਹੂੰ ਹੂੰ
ਉਦੋਂ ਡਰ ਲੱਗਣ ਲੱਗ ਜਾਂਦਾ ਜਦੋਂ ਕਈ ਵਾਰੀ ਮੰਮੀ ਕਹਿ ਦਿੰਦੀ ਆ ਵੀ ਮੇਰਾ ਕੀ ਪਤਾ ਆ ਮੈਂ ਕਦੋਂ ਅੱਖਾਂ ਮੀਚ ਜੂੰਗੀ, ਜਾਂ ਹਾਂ ਬਿਮਾਰ ਹੋ ਜਾਂਦੀ ਆ ਕਿੰਨੇ ਕਿੰਨੇ ਦਿਨ ਮੰਮੀ, ਫੇਰ ਬਹੁਤ ਔਖਾ ਹੁੰਦਾ ਵੀਰੇ।
ਮੈਂ ਕਈ ਕਈ ਦਿਨ ਬੇਟਾ ਬਿਮਾਰ ਹੋ ਜਾਂਦੀ ਆ, ਜਦੋਂ ਡਿਪਰੈਸ਼ਨ ਦੇ ਸ਼ਿਕਾਰ ਹੋ ਜਾਂਦੀ ਆ, ਫਿਰ ਔਖਾ ਹੋ ਜਾਂਦਾ ਇਹਨਾਂ ਦਾ ਬਹੁਤ।
ਫਿਰ ਜਾਣੀ ਫੇਰ ਲੱਗਦਾ ਹੁੰਦਾ ਵੀ ਉਹ ਪਿਛਲੇ 10 ਸਾਲਾਂ ਦੇ ਚਲੇ ਗਏ ਜਿਹੜੇ ਪਹਿਲਾਂ ਸੀਗੇ ਸਾਡੇ ਹਾਲਾਤ, ਵੀ
ਫਿਰ ਉੱਥੇ ਹੀ ਗੱਡੀ ਫੇਰ ਖੜ ਜਾਂਦੀ।
ਹੂੰ।
ਉਦੋਂ ਉੱਥੇ ਚਲੀ ਜਾਊਂਗੀ। ਫਿਰ ਮੈਂ ਡਰ ਜਾਂਦੀ ਹੁੰਦੀ ਹਾਂ, ਫਿਰ ਮੈਂ ਕਹਿੰਦੀ ਹੁੰਦੀ ਹਾਂ ਮੰਮੀ ਤੁਸੀਂ ਮੈਨੂੰ ਐ ਨਾ ਵਾਰ-ਵਾਰ ਕਿਹਾ ਕਰੋ, ਜੇ ਮੈਂ ਚਲੀ ਗਈ ਤਾਂ ਤੇਰਾ ਕੀ ਬਣੂਗਾ, ਤੂੰ ਬੱਚੀ ਕਿਵੇਂ ਪੜ੍ਹਾਏਗੀ। ਪਰਮਾਤਮਾ ਕਰੇ ਤੁਹਾਡੀ ਇੰਨੀ ਲੰਬੀ ਉਮਰ ਹੋਵੇ ਕਿ ਮੇਰਾ ਤੁਸੀਂ ਸਾਥ ਨਿਭਾ ਦੇਵੋ, ਮੇਰੀ ਬੱਚੀ ਦੇ ਵਿਆਹ ਤੱਕ ਉਹ ਆਪਣੇ ਘਰ ਚਲੀ ਜਾਵੇ, ਵੀ ਖਬਰਾਂ ਫਿਰ ਤੁਹਾਡੇ ਤੋਂ ਪਹਿਲਾਂ ਮੈਂ ਹੀ ਚਲੀ ਜਾਣਾ ਆ।
ਵੈਸੇ ਤੁਸੀਂ ਮਿਹਨਤ ਕਰਦੇ ਹੋ, ਮਿਹਨਤ ਦਾ ਵੀ ਮੁੱਲ ਤਾਂ ਮਿਲਦਾ ਹੀ ਹੁੰਦਾ ਹਨਾ। ਹੁਣ ਜਿਵੇਂ ਹੁਣ ਤੁਹਾਡੀ ਜ਼ਿੰਦਗੀ ਫੇਰ ਲੀਹ 'ਤੇ ਜਾ ਰਹੀ ਆ, ਤਾਂ ਵੀ ਥੋੜ੍ਹਾ ਜਿਹਾ ਹੁੰਦਾ ਮਨ ਨੂੰ ਸਕੂਨ ਜਿਹਾ ਵੀ ਹਾਂ ਅਸੀਂ ਆਪਦੀ ਮਿਹਨਤ ਦੀ ਕਮਾਈ ਕਰਦੇ ਹਾਂ, ਜਿੰਨਾ ਕੁ ਕਰਦੇ ਹਾਂ ਵੀ ਠੀਕ ਆ।
ਹਾਂਜੀ ਹਾਂਜੀ, ਬਹੁਤ ਹੁੰਦਾ, ਬਹੁਤ ਸਕੂਨ ਹੁੰਦਾ। ਇਹ ਉਦੋਂ ਜ਼ਿਆਦਾ ਹੁੰਦਾ ਜਦੋਂ ਕੋਈ ਦੂਜਾ ਪਿੰਡ, ਸਾਡੇ ਪਿੰਡ ਦਾ ਸਾਨੂੰ ਸਲੂਟ ਕਰਕੇ ਨਿਕਲਦਾ, ਮਾਤਾ ਤੇਰੀ ਮਿਹਨਤ ਨੂੰ ਸਲੂਟ ਆ, ਭੈਣੇ ਤੇਰੀ ਮਿਹਨਤ ਨੂੰ ਸਲੂਟ ਆ, ਭੈਣੇ ਤੁਸੀਂ ਲੋਕਾਂ ਨਾਲੋਂ ਚੰਗੇ ਹੋ ਜਦੋਂ ਤੁਸੀਂ ਆਪਦੀ ਕਰਕੇ ਖਾਂਦੇ ਹੋ, ਉਵੇਂ ਤਾਂ ਨਹੀਂ ਹੈਗੀਆਂ ਵੀ ਕਿਸ ਤੋਂ ਮੰਗਦੀ ਹੋ।
ਹੂੰ ਹੂੰ
ਉਦੋਂ ਬਹੁਤ ਸਕੂਨ ਮਿਲਦਾ ਵੀਰੇ, ਉਦੋਂ ਸ਼ਬਦ ਸੁਣ ਕੇ ਇਹ ਮਨ ਨੂੰ ਤਸੱਲੀ ਹੁੰਦੀ ਆ ਵੀ ਵਾਕਈ ਪਰਮਾਤਮਾ ਨੇ ਹੱਥ ਤਾਂ ਦਿੱਤੇ ਨੇ ਨਾ, ਉਹਨਾਂ ਨਾਲੋਂ ਤਾਂ 100 ਗੁਣ ਚੰਗੇ ਆ ਜਿਹੜੇ ਮੰਗਣ ਲੱਗ ਜਾਂਦੇ ਨੇ ਜਾਂ ਫਿਰ ਆਪਣੇ ਆਪ ਨੂੰ।
ਹੂੰ ਹੂੰ
ਮੈਂ ਹੁਣ ਉਹ ਸ਼ਬਦ ਨਹੀਂ ਕਹਿਣਾ ਚਾਹੁੰਦੀ ਵੀਰੇ ਵੀ ਇੱਕ ਲੇਡੀਜ਼ ਹੋ ਕੇ ਮੈਂ ਕਦੇ ਵੀ ਗਲਤ ਰਸਤੇ 'ਤੇ ਨਹੀਂ ਪਈ ਹੈਗੀ। ਮੈਂ ਖੁਦ ਆਪਣਾ ਕਮਾ ਕੇ ਖਾਣਾ, ਚਾਹੇ ਉਹ ਕਬਾੜ ਚੁੱਕ ਕੇ ਹੀ ਖਾਣਾ ਪਿਆ, ਮੈਨੂੰ ਉਹ ਵਧੀਆ ਲੱਗਦਾ ਆ।
ਹੂੰ। ਕਈ ਵਾਰੀ ਇਹ ਵੀ ਆ ਜਾਂਦਾ ਨਾ ਆਪਣੇ ਰਿਸ਼ਤੇਦਾਰਾਂ ਵੱਲੋਂ ਜਾਂ ਆਸ-ਪਾਸ ਆਂਢ ਗੁਆਂਢ ਵੱਲੋਂ ਕਿ ਦੂਜਾ ਵਿਆਹ ਕਰਾ ਲਓ ਹਨਾ, ਵੀ ਹਲੇ ਤੇਰੀ ਉਮਰ ਹੈਗੀ ਆ, ਬੱਚਾ ਛੋਟਾ, ਇੱਦਾਂ ਦੇ ਵੀ ਸਵਾਲ ਆਉਂਦੇ ਨੇ ਤੁਹਾਡੇ ਮੂਹਰੇ ਫਿਰ?
ਬਹੁਤ ਆਉਂਦੇ ਨੇ ਵੀਰੇ, ਬਹੁਤ ਆਉਂਦੇ ਨੇ, ਬਹੁਤ ਜਾਣੀ ਕਿ ਕਹਿਣ ਲੱਗ ਜਾਂਦੇ ਨੇ ਆ ਕੇ, ਇੱਥੋਂ ਤੱਕ ਕਿ ਮੰਮੀ ਦਾ ਮਾਇੰਡ ਫਰੈਸ਼ ਕਰ ਦਿੰਦੇ ਨੇ। ਮੰਮੀ ਨੂੰ ਵੀ ਇਹ ਲੱਗਣ ਲੱਗ ਜਾਂਦਾ ਫਿਰ, ਜਾਣੀ ਮੰਮੀ ਨੂੰ ਆ ਕੇ ਕਹਿਣਗੇ ਤੂੰ ਕਿੰਨਾ ਕੁ ਚਿਰ ਬੈਠੀ ਰਹੇਂਗੀ, ਤੂੰ ਕਿੰਨਾ ਕੁ ਚਿਰ ਬੈਠੀ ਰਹੇਂਗੀ, ਇਹ ਇਹਨਾਂ ਨੂੰ ਐਂ ਕਰ ਲੈ। ਫਿਰ ਮੈਂ ਮੰਮੀ ਨੂੰ ਇੱਕ ਗੱਲ ਕਹਿੰਦੀ ਹਾਂ ਵੀ ਜੇ ਮੇਰੇ ਕਰਮਾਂ 'ਚ ਮੰਮੀ ਸੁੱਖ ਹੁੰਦਾ ਤਾਂ ਇਹਦਾ ਪਿਓ ਹੀ ਦੇ ਦਿੰਦਾ। ਅਤੇ ਦੂਜੀ ਗੱਲ ਇਹ ਆ, ਮੈਨੂੰ ਤਾਂ ਮਿਲ ਜੂਗਾ ਪਰ ਮੇਰੀ ਬੇਟੀ ਨੂੰ ਬਾਪ ਨਹੀਂ ਮਿਲਣਾ ਹੈਗਾ, ਇਹਨੂੰ ਕਿਸੇ ਨੇ ਨਹੀਂ ਅਪਣਾਉਣਾ।
ਹੂੰ
ਜਦੋਂ ਇਹਨੂੰ ਹੀ ਨਹੀਂ ਅਪਣਾਉਣਾ ਫਿਰ ਵੀਰੇ ਇਹਦੀ ਤਾਂ ਮਾਂ ਵੀ ਇਹਦੇ ਤੋਂ ਗਈ, ਪਿਓ ਦਾ ਪਹਿਲਾਂ ਹੀ ਕੁੱਤਾ ਭੱਜ ਗਿਆ ਛੱਡ ਕੇ ਹੈ ਨਾ।
ਹੂੰ
ਅਤੇ ਫਿਰ ਮੈਨੂੰ ਇਹ ਮੈਂ ਤਾਂ ਪਾਪ ਕਰ ਦੂੰਗੀ ਮੈਂ ਫਿਰ ਇਸ ਚੀਜ਼ ਆ ਵੀ ਅੱਜ ਮੈਂ ਚਾਹੇ ਇਕੱਲੀ ਹੋਈ ਪਾਲਦੀ ਹਾਂ, ਮਾਂ ਅਤੇ ਬਾਪ ਦੋਨਾਂ ਦਾ ਪਿਆਰ ਆਪਣੀ ਬੱਚੀ ਨੂੰ ਦੇ ਰਹੀ ਹਾਂ।
ਹੂੰ।
ਮੈਨੂੰ ਵਧੀਆ ਲੱਗਦਾ ਆ ਵੀ ਹਾਂ ਮੈਂ ਆਪਣੀ ਬੱਚੀ ਦੇ ਸਿਰ 'ਤੇ ਟਾਈਮ ਕੱਟਦੀ ਹਾਂ।
ਹੁਣ ਜਾਣੀ ਸਾਰੀ ਜ਼ਿੰਦਗੀ ਬੱਚੀ ਨੂੰ ਚੰਗੀ ਜ਼ਿੰਦਗੀ ਦੇਣ ਲਈ ਜਿਉ ਰਹੇ ਹੋ।
ਹਾਂਜੀ, ਮੈਂ ਆਪਣੀ ਬੱਚੀ ਦੇ ਜੇ ਚੰਗੇ ਫਿਊਚਰ ਦੇ ਲਈ ਜਿਉਂਦੀ ਹਾਂ ਵੀ ਜਿੰਨਾ ਵੀ ਮੈਂ ਕਰ ਸਕਾਂ ਇਹਦੇ ਲਈ ਵਧੀਆ ਕਰਾਂ।
ਹੂੰ
ਮੈਂ ਹੋਰ ਮੈਨੂੰ ਆਸ ਵੀ ਨਹੀਂ ਹੈਗੀ ਵੀਰੇ, ਤੁਹਾਨੂੰ ਪਤਾ ਵੀ ਅੱਗੇ ਕੋਈ ਨਹੀਂ ਕਿਸੇ ਨੂੰ ਪੁੱਛਦਾ ਹੈਗਾ, ਇੰਨਾ ਕੁ ਤਾਂ ਮੈਨੂੰ ਤਜਰਬਾ ਹੈਗਾ, ਕੋਈ ਨਹੀਂ ਕਿਸੇ ਨੂੰ ਪੁੱਛਦਾ।
ਹੂੰ। ਜਿਹੜੀ ਜਗ੍ਹਾ 'ਤੇ ਤੁਸੀਂ ਆਪਣਾ ਛੋਟਾ ਜਿਹਾ ਢਾਬਾ ਹੈ ਨਾ ਖੋਲ੍ਹਿਆ ਹੋਇਆ, ਮੈਂ ਚਾਹੂੰਗਾ ਤੁਸੀਂ ਉਹਦਾ ਐਡਰੈਸ ਜ਼ਰੂਰ ਦੱਸ ਦਿਓ ਤਾਂ ਕਿ ਲੋਕ ਆ ਜਿਹੜੇ ਇੱਥੋਂ ਦੀ ਲੰਘਦੇ ਟੱਪਦੇ ਫੇਰ ਵੀ ਤੁਹਾਡੇ ਕੋਲੇ ਹੈ ਨਾ ਆ ਜਾਣ, ਕਈ ਵਾਰੀ ਪਤਾ ਨਹੀਂ ਹੁੰਦਾ ਤੇ ਪਤਾ ਲੱਗ ਸਕੇ।
ਹਾਂਜੀ ਵੀਰੇ, ਇਹ ਆਪਣਾ ਦਿੱਲੀ ਰੋਡ 'ਤੇ ਜਦੋਂ ਆਪਾਂ ਆ ਗਏ ਸਾਹਨੇਵਾਲ, ਸਾਹਨੇਵਾਲ ਤੋਂ ਜਦੋਂ ਤੁਸੀਂ ਜ਼ਿਮੀਂਦਾਰਾ ਢਾਬਾ ਤੋਂ ਆਪੋਜ਼ਿਟ ਹਵਾਈ ਅੱਡਾ ਆ, ਆਪੋਜ਼ਿਟ ਸਾਡਾ ਪਿੰਡ ਆ ਖਾਕਟ, ਅਤੇ ਇੱਥੇ ਸਾਡੇ ਪ੍ਰਸਿੱਧ ਮੇਲਾ ਵੀ ਲੱਗਦਾ ਆ ਸਾਡੇ ਪਿੰਡ ਖਾਕਟ ਪਵਾ, ਅਤੇ ਇੱਥੇ ਤੁਸੀਂ ਜਦੋਂ ਵੀ ਮਤਲਬ ਆਉਣਾ ਤਾਂ ਤੁਸੀਂ ਆ ਸਕਦੇ ਹੋ।
ਹਾਂਜੀ। ਹੂੰ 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 ਜੀ, ਉਮੀਦ ਕਰਦੇ ਹਾਂ ਜੀ ਤੁਹਾਡੀ ਜ਼ਿੰਦਗੀ ਬਹੁਤ ਵਧੀਆ ਲੰਘੇ, ਜਿਵੇਂ ਤੁਸੀਂ ਮਿਹਨਤ ਕਰਦੇ ਹੋ ਇਦਾਂ ਹੀ ਕਰਦੇ ਰਹੋ। ਤਾਂ ਇਹ ਅਸੀਂ ਕਹਾਣੀ ਤੁਹਾਡੇ ਅੱਗੇ ਲੈ ਕੇ ਆਏ ਹਾਂ ਕਿ ਜ਼ਿੰਦਗੀ ਦੇ ਵਿੱਚ ਮਿਹਨਤ ਕਰੋ, ਉਮੀਦ ਰੱਖੋ, ਜ਼ਿੰਦਗੀ ਹੈ ਜਿਹੜੀ ਚੰਗੀ ਉਮੀਦ ਸਹਾਰੇ ਜਿਉਂਦੇ ਹਾਂ। ਜਿਵੇਂ ਦੋ ਮਾਂ ਅਤੇ ਬੇਟੀ ਨੇ ਮਿਹਨਤ ਕੀਤੀ ਆ, ਇੱਦਾਂ ਸਾਨੂੰ ਸਾਰਿਆਂ ਨੂੰ ਹੀ ਮਿਹਨਤ ਕਰਨੀ ਚਾਹੀਦੀ ਆ। ਤਾਂ ਕਿਵੇਂ ਲੱਗੀ ਗੱਲ ਜ਼ਰੂਰ ਦੱਸਣਾ, ਜੁੜੇ ਰਹੋ ਦੁਨੀਆ ਦੇ ਨਾਲ।